ਅੰਦਰਲੀਆਂ ਅਤੇ ਬਾਹਰਲੀਆਂ ਲਾਈਟਾਂ ਨੂੰ ਬੰਦ ਰੱਖੋ। ਫਾਲਤੂ ਆਪਣੇ ਘਰਾਂ ਤੋਂ ਬਾਹਰ ਨਾ ਨਿਕਲੋ, ਆਪਣੇ ਘਰਾਂ 'ਚ ਜਾਓ ਸ਼੍ਰੀਮਾਨ ਜੀ। ਆਪਣੇ ਅੰਦਰਲੀਆਂ ਅਤੇ ਬਾਹਰਲੀਆਂ ਲਾਈਟਾਂ ਨੂੰ ਬੰਦ ਰੱਖੋ। ਆਪਣੇ ਘਰਾਂ ਦੀਆਂ ਦੁਕਾਨਾਂ ਦੀਆਂ ਲਾਈਟਾਂ ਨੂੰ ਬੰਦ ਕਰੋ ਸ਼੍ਰੀਮਾਨ ਜੀ। ਸਾਰੀਆਂ ਦੁਕਾਨਾਂ ਤੇ ਲਾਈਟਾਂ ਨੂੰ ਬੰਦ ਰੱਖੋ। ਮੌਕ ਡਰਿੱਲ ਮੁਹਿੰਮ ਦੇ ਕਾਰਨ ਇਹ ਪੂਰੇ ਸਿਟੀ ਦੇ ਵਿੱਚ ਬੰਦ ਕਰਵਾਈਆਂ ਜਾ ਰਹੀਆਂ ਨੇ। ਆਪਣੀਆਂ ਲਾਈਟਾਂ ਅੰਦਰਲੀਆਂ ਅਤੇ ਬਾਹਰਲੀਆਂ ਘਰਾਂ ਦੀਆਂ ਬੰਦ ਰੱਖੋ। ਛੱਤਾਂ ਦੀਆਂ ਉੱਪਰਲੀਆਂ ਲਾਈਟਾਂ ਬੰਦ ਰੱਖੋ ਜੀ। ਕੋਈ ਵੀ ਵਿਅਕਤੀ ਫਾਲਤੂ ਘਰਾਂ ਤੋਂ ਬਾਹਰ ਨਾ ਜਾਓ। ਸ਼੍ਰੀਮਾਨ ਜੀ, ਆਪਣੇ ਲਾਈਟਾਂ ਬੰਦ ਰੱਖੋ ਜੀ। ਅੰਦਰਲੀਆਂ ਤੇ ਬਾਹਰਲੀਆਂ ਲਾਈਟਾਂ ਸਾਰੀਆਂ ਬੰਦ ਕਰੋ। ਅੰਦਰਲੀਆਂ ਵੀ ਬੰਦ ਕਰੋ ਸ਼੍ਰੀਮਾਨ ਜੀ, ਸਾਰੀਆਂ ਉਹ ਵੀ ਕਰੋ ਬੰਦ, ਬਿਲਕੁਲ ਬਿਲਕੁਲ ਬੰਦ ਕਰੋ ਸਾਰੀਆਂ ਲਾਈਟਾਂ। ਸਾਰੀਆਂ ਲਾਈਟਾਂ ਤੇ ਆਪਣੀਆਂ ਦੁਕਾਨਾਂ ਘਰਾਂ ਦੀਆਂ ਬੰਦ ਕਰੋ ਜੀ। ਕੋਈ ਵੀ ਬਾਹਰਲੀ ਅਤੇ ਅੰਦਰਲੀ ਲਾਈਟ ਨਾ ਜਗਦੀ ਹੋਵੇ। ਆਪਣੇ ਘਰਾਂ ਤੋਂ ਫਾਲਤੂ ਨਾ ਜਾਓ। ਆਹ ਸਾਇਰਨ ਦੀ ਆਵਾਜ਼ ਜੋ ਤੁਸੀਂ ਸੁਣ ਰਹੇ ਆ, ਇਸ ਨੂੰ ਅਤੀ ਜ਼ਰੂਰੀ ਸਮਝੋ ਅਤੇ ਫੋਲੋ ਕਰੋ। ਆਪਣੀਆਂ ਲਾਈਟਾਂ ਨੂੰ ਬੰਦ ਰੱਖੋ ਜੀ ਅੰਦਰਲੀਆਂ ਨੂੰ। ਆਹ ਸਾਇਰਨ ਦੀ ਆਵਾਜ਼ ਤੁਸੀਂ ਸੁਣ ਰਹੇ ਹੋ, ਇਸ ਨੂੰ ਅਤੀ ਜ਼ਰੂਰੀ ਸਮਝੋ ਅਤੇ ਇਸ ਨੂੰ ਫੋਲੋ ਕਰੋ ਜੀ। ਇਹ ਸਾਇਰਨ ਤੁਸੀਂ ਜੋ ਸੁਣ ਰਹੇ ਹੋ, ਇਹ ਬਹੁਤ ਅਤੀ ਜ਼ਰੂਰੀ ਆ ਜੀ। ਆਪਣੇ ਘਰਾਂ ਦੀਆਂ ਲਾਈਟਾਂ ਨੂੰ ਬੰਦ ਰੱਖੋ ਜੀ। ਆਪਣੇ ਘਰਾਂ ਤੇ ਅੰਦਰਲੀਆਂ ਤੇ ਬਾਹਰਲੀਆਂ ਲਾਈਟਾਂ ਨੂੰ ਬੰਦ ਰੱਖੋ ਜੀ। ਆਹ ਸਾਇਰਨ ਦੀ ਆਵਾਜ਼ ਨੂੰ ਫੋਲੋ ਕਰੋ ਜੀ। ਆਪਣੇ ਘਰਾਂ ਵਿੱਚੋਂ ਫਾਲਤੂ ਬਾਹਰ ਨਾ ਜਾਓ ਜੀ। ਅੱਠ ਵਜੇ ਤੋਂ ਲੈ ਕੇ ਨੌਂ ਵਜੇ ਤੱਕ ਆਪਣੇ ਘਰਾਂ ਦੇ ਵਿੱਚ ਰਹੋ ਅਤੇ ਆਪਣੇ ਘਰਾਂ ਦੀਆਂ ਇਨਵੇਟਰ ਲਾਈਟਾਂ, ਅੰਦਰਲੀਆਂ ਲਾਈਟਾਂ, ਆਪਣੇ ਘਰ ਦੇ ਛੱਤ ਦੀਆਂ ਲਾਈਟਾਂ ਤੇ ਬਾਹਰ ਗਲੀ ਦੀਆਂ ਲਾਈਟਾਂ, ਉਹਨਾਂ ਨੂੰ ਬੰਦ ਰੱਖੋ ਜੀ। ਕੋਈ ਵੀ ਲਾਈਟ ਨਾ ਜਗਦੀ ਹੋਵੇ। ਕਿਰਪਾ ਕਰਕੇ ਪੂਰੇ ਸ਼ਹਿਰ ਦੇ ਵਿੱਚ ਆਪਣੇ ਕਾਨੂੰਨ ਨੂੰ, ਆਪਣੇ ਕਾਨੂੰਨ ਦੀ ਵਿਵਸਥਾ ਨੂੰ ਚਾਲੂ ਰੱਖੋ। ਸ਼੍ਰੀਮਾਨ ਜੀ, ਲਾਈਟਾਂ ਨੂੰ ਬੰਦ ਕਰੋ ਜੀ, ਬੰਦ ਕਰੋ ਲਾਈਟਾਂ ਨੂੰ। ਇਸ ਸਾਇਰਨ ਦੀ ਆਵਾਜ਼ ਨੂੰ ਫੋਲੋ ਕਰੋ ਅਤੇ ਆਪਣੇ ਘਰਾਂ ਦੇ ਵਿੱਚ ਲਾਈਟਾਂ ਬੰਦ ਕਰੋ ਜੀ। ਉੱਪਰਲੀਆਂ, ਆਪਣੇ ਘਰਾਂ ਦੀਆਂ ਅੰਦਰਲੀਆਂ ਅਤੇ ਬਾਹਰਲੀਆਂ ਲਾਈਟਾਂ ਨੂੰ ਬੰਦ ਕਰੋ ਜੀ। ਸ਼੍ਰੀਮਾਨ ਜੀ, ਆਪਣੇ ਘਰਾਂ ਤੋਂ ਫਾਲਤੂ ਬਾਹਰ ਨਾ ਜਾਓ। ਇਹ ਸਾਇਰਨ ਦੀ ਆਵਾਜ਼ ਨੂੰ ਫੋਲੋ ਕਰੋ ਅਤੇ ਆਪਣੇ ਘਰਾਂ ਦੀਆਂ ਅੰਦਰਲੀਆਂ ਅਤੇ ਬਾਹਰਲੀਆਂ ਲਾਈਟਾਂ ਨੂੰ ਬੰਦ ਰੱਖੋ। ਆਪਣੇ ਛੱਤਾਂ ਦੀਆਂ ਲਾਈਟਾਂ ਨੂੰ ਬੰਦ ਰੱਖੋ। ਆਪਣੇ ਘਰ ਦੀਆਂ ਬਾਹਰਲੀਆਂ ਲਾਈਟਾਂ, ਛੱਤ ਦੀਆਂ ਲਾਈਟਾਂ, ਆਪਣੇ ਕਮਰੇ ਦੀਆਂ ਲਾਈਟਾਂ ਬੰਦ ਰੱਖੋ ਜੀ। ਨੌਂ ਵਜੇ ਤੋਂ ਲੈ ਕੇ ਦਸ ਵਜੇ ਤੱਕ ਕੋਈ ਵੀ ਲਾਈਟ ਨਾ ਜਗਦੀ ਹੋਵੇ। ਸ਼੍ਰੀਮਾਨ ਜੀ, ਆਪਣੀ ਲਾਈਟ ਨੂੰ ਬੰਦ ਕਰੋ ਜੀ। ਲਾਈਟਾਂ ਬੰਦ ਰੱਖੋ ਆਪਣੀਆਂ। ਨੌਂ ਵਜੇ ਤੋਂ ਲੈ ਕੇ ਆਪਣੀਆਂ ਸਾਰੀਆਂ ਲਾਈਟਾਂ ਬੰਦ ਕਰੋ। ਕਿਸੇ ਵੀ ਘਰ ਦੀ ਕਮਰੇ ਦੀ ਲਾਈਟ ਨਾ ਜਗਦੀ ਹੋਵੇ, ਲਾਈਟਾਂ ਬੰਦ ਕਰੋ ਜੀ। ਲਾਈਟਾਂ ਬੰਦ ਕਰੋ।
ਬਾਕੀ ਜਾਓ।
ਈਟ ਮੀ ਢਾਬੇ ਵਾਲਿਓ, ਲਾਈਟ ਬੰਦ ਕਰੋ ਸ਼੍ਰੀਮਾਨ ਜੀ।
ਕੋਈ ਵੀ ਲਾਈਟ ਨਾ ਜਗਦੀ ਹੋਵੇ। ਆਪਣੇ ਘਰਾਂ ਦੀਆਂ, ਆਪਣੇ ਘਰਾਂ ਦੀਆਂ ਛੱਤਾਂ ਦੀਆਂ, ਕਮਰਿਆਂ ਦੀਆਂ, ਇਨਵੇਟਰ ਦੇ ਵਿੱਚ ਜੋ ਵੀ ਲਾਈਟਾਂ ਜਗਦੀਆਂ ਨੇ, ਇਨਵੇਟਰਾਂ ਦੀਆਂ ਲਾਈਟਾਂ ਭਾਜੀ ਸ਼੍ਰੀਮਾਨ ਜੀ ਬੰਦ ਕਰੋ। ਲਾਈਟ ਅੰਦਰਲੀ ਲਾਈਟ ਬੰਦ ਕਰੋ ਜੀ, ਟੋਟਲੀ ਬੰਦ ਕਰੋ। ਜੋ ਵੀ ਵਿਵਸਥਾ ਮੌਕ ਡਰਿਲ ਨੂੰ ਲੈ ਕੇ ਚਲਾਈ ਗਈ ਆ, ਜੋ ਵੀ ਕਾਨੂੰਨ ਦੇ ਨਾਲ ਸਾਥ ਦਿਓ ਅਤੇ ਆਪਣੇ ਘਰਾਂ ਦੀਆਂ ਲਾਈਟਾਂ ਨੂੰ ਬੰਦ ਰੱਖੋ। ਜੋ ਵੀ ਰੂਲ ਨੇ ਉਹਨਾਂ ਨੂੰ ਫੋਲੋ ਕਰੋ।
ਬਿਲਕੁਲ ਦੋਸਤੋ, ਦੇਖ ਸਕਦੇ ਹੋ ਤੁਸੀਂ ਪੂਰੇ ਪੰਜਾਬ ਭਰ ਦੇ ਵਿੱਚ ਜਿਵੇਂ ਕਿ ਮੌਕ ਡਰਿਲ ਚਲਾਈ ਜਾ ਰਹੀ ਹੈ, ਸੋ ਲੋਕਾਂ ਨੂੰ ਹਦਾਇਤਾਂ ਜਾਰੀ ਕੀਤੀਆਂ ਗਈਆਂ ਨੇ। ਪੰਜਾਬ ਦੇ ਜ਼ਿਲ੍ਹੇ ਜਲੰਧਰ ਤੋਂ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ, ਜਿੱਥੇ ਕਿਸ਼ਨਪੁਰੇ ਤੋਂ ਦੁਆਬਾ ਚੌਂਕ ਵੱਲ ਨੂੰ ਜਾਂਦੇ ਹੋਏ ਰਾਹ ਤੇ ਆਪਾਂ ਖੜੇ ਹਾਂ, ਜਿੱਥੇ ਕਿ ਪੁਲਿਸ ਵੱਲੋਂ ਹਦਾਇਤਾਂ ਦਿੱਤੀਆਂ ਜਾ ਰਹੀਆਂ ਨੇ ਕਿ ਲਾਈਟਾਂ ਆਪਣੀਆਂ ਬੰਦ ਰੱਖਣ।
ਆਪਣੀਆਂ ਲਾਈਟਾਂ ਨੂੰ ਬੰਦ ਰੱਖੋ, ਆਪਣੇ ਵਹੀਕਲਾਂ ਦੀਆਂ ਲਾਈਟਾਂ ਨੂੰ ਬੰਦ ਕਰੋ ਅਤੇ ਅੱਠ ਤੋਂ ਨੌਂ ਆਪਣੇ ਘਰਾਂ ਦੇ ਵਿੱਚ ਜਾਓ। ਆਹ ਬਾਹਰਲੀਆਂ ਲਾਈਟਾਂ ਨੂੰ ਵੀ ਬੰਦ ਕੀਤਾ ਜਾਵੇ ਕਿਰਪਾ ਕਰਕੇ। ਮੈਡੀਸਨ, ਆਹ ਲਾਈਟਾਂ ਬੰਦ ਕੀਤੀਆਂ ਜਾਣ ਬਾਹਰਲੀਆਂ ਤੇ ਅੰਦਰਲੀਆਂ ਜੀ। ਸ਼੍ਰੀਮਾਨ ਜੀ, ਸਾਰੇ ਕਾਨੂੰਨ ਨੂੰ ਫੋਲੋ ਕਰੋ, ਜੋ ਵੀ ਰੂਲ ਨੇ ਉਹਨਾਂ ਨੂੰ ਫੋਲੋ ਕਰੋ। ਬੰਦ ਕਰ ਦਿਓ ਜੀ, ਸਾਰੀਆਂ ਬੰਦ ਕਰੋ ਸ਼੍ਰੀਮਾਨ ਜੀ। ਜੋ ਬਾਹਰਲੀਆਂ ਤੁਹਾਡੇ ਚੱਲਦੀਆਂ ਨੇ, ਐਲ ਈ ਡੀ ਲਾਈਟਾਂ ਚੱਲਦੀਆਂ ਨੇ, ਇਹਨਾਂ ਨੂੰ ਬੰਦ ਕਰੋ। ਆਪਣੇ ਕਮਰੇ ਦੀਆਂ ਅੰਦਰਲੀਆਂ ਲਾਈਟਾਂ ਨੂੰ ਬੰਦ ਕਰੋ ਜੀ। ਬੰਦ ਕਰਨ ਨੂੰ ਕਿਹਾ ਸ਼੍ਰੀਮਾਨ ਜੀ, ਬੰਦ ਕਰੋ, ਜਗਾਉਣੀਆਂ ਨਹੀਂ, ਬੰਦ ਕਰੋ। ਪੂਰੇ ਸ਼ਹਿਰ ਦੇ ਵਿੱਚ ਲਾਈਟ ਬੰਦ ਕਰਨ ਤੇ ਪਾਬੰਦੀ ਹੈ, ਲਾਈਟ ਬੰਦ ਕੀਤੀ ਜਾਵੇ।
ਹਾਂਜੀ,
ਹਾਂਜੀ, ਲਾਈਟ ਆਊਟ, ਬਲੈਕ ਆਊਟ ਬਿਲਕੁਲ ਕੀਤੀ ਜਾਵੇ, ਲਾਈਟਾਂ ਬਿਲਕੁਲ ਬੰਦ ਕੀਤੀਆਂ ਜਾਣ। ਭਾਜੀ
ਆਹ ਕਰ ਦੋ ਨਾ ਯਾਰ, ਸਾਰੀਆਂ ਉੱਪਰਲੀਆਂ ਵੀ ਕਰ ਦੋ।
ਯਾਰ, ਸਾਰੇ ਪੰਜਾਬ 'ਚ ਲਾਉਣ। ਬਲੈਕ ਆਊਟ, ਬਿਲਕੁਲ ਬਲੈਕ ਆਊਟ। ਆਪਣੇ ਘਰਾਂ ਦੀਆਂ, ਆਪਣੇ ਛੱਤਾਂ ਦੀਆਂ ਅੰਦਰਲੀਆਂ ਤੇ ਬਾਹਰਲੀਆਂ ਲਾਈਟਾਂ ਬੰਦ ਕੀਤੀਆਂ ਜਾਣ। ਐਲ ਈ ਡੀ ਲਾਈਟਾਂ ਵੀ ਬੰਦ ਕੀਤੀਆਂ ਜਾਣ ਸ਼੍ਰੀਮਾਨ ਜੀ। ਹਸਪੀਟਲਾਂ ਦੀਆਂ, ਦੁਕਾਨਾਂ ਦੀਆਂ ਸਾਰੀਆਂ ਲਾਈਟਾਂ ਬੰਦ ਕੀਤੀਆਂ ਜਾਣ। ਰੂਲ ਨੂੰ ਬਿਲਕੁਲ ਫੋਲੋ ਕੀਤਾ ਜਾਵੇ, ਬਲੈਕ ਆਊਟ।
ਬਿਲਕੁਲ ਦੋਸਤੋ, ਦੇਖ ਸਕਦੇ ਹੋ ਪ੍ਰਸ਼ਾਸਨ ਵੱਲੋਂ ਲਾਈਟਾਂ ਬੰਦ ਕਰਵਾਤੀਆਂ ਜਾ ਰਹੀਆਂ ਨੇ, ਬਾਕਾਇਦਾ ਹਦਾਇਤਾਂ ਜਾਰੀ ਕੀਤੀਆਂ ਗਈਆਂ ਨੇ ਕਿ ਕਿਤੇ ਵੀ ਕੋਈ ਲਾਈਟਾਂ ਵਗੈਰਾ।
ਅੱਠ ਵਜੇ ਤੋਂ ਲੈ ਕੇ ਨੌ ਵਜੇ ਤੱਕ ਆਪਣੇ ਘਰਾਂ ਤੋਂ ਬਾਹਰ ਨਾ ਜਾਓ। ਵਹੀਕਲਾਂ ਦੀਆਂ ਲਾਈਟਾਂ ਵੀ ਬੰਦ ਕਰਕੇ ਆਪਣੇ ਘਰਾਂ ਦੇ ਵਿੱਚ ਜਾਓ। ਬਿਲਕੁਲ ਲਾਈਟਾਂ ਨੂੰ ਬੰਦ ਕੀਤਾ ਜਾਵੇ। ਵਹੀਕਲ ਬਿਲਕੁਲ ਲੋ ਬੀਮ ਤੇ ਚਲਾਏ ਜਾਣ, ਲਾਈਟਾਂ ਡਾਊਨ ਕਰਕੇ ਵਹੀਕਲ ਚਲਾਏ ਜਾਣ ਅਤੇ ਅੱਠ ਤੋਂ ਨੌਂ ਆਪਣੇ ਘਰਾਂ ਦੇ ਵਿੱਚ ਰਿਹਾ ਜਾਵੇ।
ਸੋ ਦੇਖ ਸਕਦੇ ਹੋ ਦੋਸਤੋ, ਲਾਈਵ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਜਿੱਥੇ ਕਿ ਤੁਹਾਨੂੰ
ਕੋਈ ਵੀ ਲਾਈਟ ਨਾ ਜਗਦੀ ਹੋਵੇ, ਆਪਣੇ ਘਰਾਂ ਦੀਆਂ, ਆਪਣੇ ਛੱਤਾਂ ਦੀਆਂ, ਕਮਰਿਆਂ ਦੀਆਂ ਲਾਈਟਾਂ ਬਿਲਕੁਲ ਬਲੈਕ ਆਊਟ ਕਰ ਦਿੱਤੀਆਂ ਜਾਣ।
ਜਿੱਥੇ ਕਿ ਪੁਲਿਸ ਵੱਲੋਂ ਹਦਾਇਤਾਂ ਜਾਰੀ ਕੀਤੀਆਂ ਗਈਆਂ ਨੇ ਤਾਂ ਕਿ ਲੋਕਾਂ ਦੀ ਸੁਰੱਖਿਆ ਨੂੰ ਮੱਦੇਨਜ਼ਰ ਰੱਖਦੇ ਹੋਏ ਲਾਈਟਾਂ ਪੂਰੀਆਂ ਬੰਦ ਕਰਵਾਈਆਂ ਜਾ ਰਹੀਆਂ ਨੇ, ਲੇਕਿਨ ਆਪਣੀ ਡਿਊਟੀ ਨੂੰ ਕੁਝ ਲੋਕ ਸਮਝਦੇ ਹੋਏ ਬੰਦ ਕਰਵਾ ਰਹੇ ਨੇ, ਲੇਕਿਨ ਕੁਝ ਲੋਕ ਹਜੇ ਵੀ ਅਣਗਹਿਲੀ ਕਰਦੇ ਨਜ਼ਰ ਆ ਰਹੇ ਨੇ। ਸੋ ਪੁਲਿਸ ਪ੍ਰਸ਼ਾਸਨ ਵੱਲੋਂ ਪੂਰਾ ਸਾਥ ਦਿੱਤਾ ਜਾ ਰਿਹਾ ਤਾਂ ਕਿ ਲੋਕਾਂ ਨੂੰ।
ਸੋ ਦੇਖ ਸਕਦੇ ਹੋ ਲਾਈਟਾਂ ਹਜੇ ਵੀ ਚਾਲੂ ਨੇ, ਲੇਕਿਨ ਪੁਲਿਸ ਵੱਲੋਂ ਕਾਫੀ ਵਾਰ ਸਮਝਾਉਣ ਦੇ ਬਾਵਜੂਦ ਵੀ ਲਾਈਟਾਂ ਹਜੇ ਬੰਦ ਨਹੀਂ ਕੀਤੀਆਂ ਜਾ ਰਹੀਆਂ, ਲੇਕਿਨ ਕਾਫੀ ਲੋਕ ਨੇ ਜਿਹੜੇ ਪੁਲਿਸ ਦਾ ਸਾਥ ਵੀ ਦੇ ਰਹੇ ਨੇ, ਲਾਈਟਾਂ ਬੰਦ ਵੀ ਕਰ ਰਹੇ ਨੇ। ਸੋ ਪੁਲਿਸ ਪ੍ਰਸ਼ਾਸਨ ਵੱਲੋਂ ਪੂਰਾ ਸਾਥ ਦਿੱਤਾ ਜਾ ਰਿਹਾ ਹੈ ਤਾਂ ਕਿ ਲੋਕਾਂ ਦੀ ਸੁਰੱਖਿਆ ਨੂੰ ਮੱਦੇਨਜ਼ਰ ਰੱਖਦੇ ਹੋਏ ਆਲ ਓਵਰ ਲਾਈਟਾਂ ਬੰਦ ਕਰਵਾਈਆਂ ਜਾ ਰਹੀਆਂ ਨੇ। ਸੋ ਸਾਢੇ ਸੱਤ ਸੌ ਬੰਦਾ ਸਾਡੇ ਨਾਲ ਲਾਈਵ ਜੁੜਿਆ ਹੋਇਆ, ਜਿੱਥੇ ਕਿ ਆਪਾਂ ਦਿਖਾ ਰਹੇ ਹਾਂ ਜਲੰਧਰ ਸ਼ਹਿਰ ਤੋਂ ਤਸਵੀਰਾਂ ਕਿਸ਼ਨਪੁਰੇ ਚੌਂਕ ਤੋਂ, ਜਿੱਥੇ ਕਿ ਲਾਈਟਾਂ ਬੰਦ ਕਰਵਾਈਆਂ ਜਾ ਰਹੀਆਂ ਤਾਂ ਕਿ ਸ਼ਹਿਰ ਦੀ ਸੁਰੱਖਿਆ ਨੂੰ ਮੱਦੇਨਜ਼ਰ ਰੱਖਦੇ ਹੋਏ ਆਲ ਓਵਰ ਤਸਵੀਰਾਂ ਤੁਸੀਂ ਲਾਈਵ ਦੇਖ ਰਹੇ ਹੋ ਖਬਰ ਪੰਜਾਬ ਦੀ ਚੈਨਲ ਤੇ।
ਕਿਰਪਾ ਕਰਕੇ ਆਪਣੀਆਂ ਘਰਾਂ ਦੀਆਂ ਛੱਤਾਂ ਦੀਆਂ, ਕਮਰਿਆਂ ਦੀਆਂ, ਦੁਕਾਨਾਂ ਦੀਆਂ ਸਾਰੀਆਂ ਲਾਈਟਾਂ ਬਿਲਕੁਲ ਬਲੈਕ ਆਊਟ ਕੀਤੀਆਂ ਜਾਣ। ਆਪਣੇ ਮੋਟਰ ਵਹੀਕਲਾਂ ਦੀਆਂ ਵੀ ਲੋ ਬੀਮ ਤੇ ਚਲਾਈਆਂ ਜਾਣ ਅਤੇ ਇਹਨੂੰ ਅਤੀ ਜ਼ਰੂਰੀ ਸਮਝਿਆ ਜਾਵੇ। ਅੱਠ ਵਜੇ ਤੋਂ ਲੈ ਕੇ ਨੌ ਵਜੇ ਤੱਕ ਆਪਣੇ ਘਰਾਂ 'ਚ ਰਹੋ ਜੀ, ਗਲੀਆਂ 'ਚ ਫਾਲਤੂ ਨਾ ਖੜੋ ਜੀ। ਬਿਲਕੁਲ ਲੋ ਬੀਮ ਤੇ ਉੱਤੇ ਲਾਈਟਾਂ ਜਾਈਏ, ਕੋਈ ਵੀ ਬਾਹਰ ਨਾ ਬੈਠਾ ਹੋਵੇ ਫਾਲਤੂ, ਆਪਣੇ ਘਰਾਂ 'ਚ ਜਾਓ। ਆਪਣੇ ਘਰਾਂ ਦੀਆਂ, ਆਪਣੇ ਛੱਤਾਂ ਦੀਆਂ ਲਾਈਟਾਂ ਨੂੰ ਬੰਦ ਰੱਖੋ, ਬਲੈਕ ਆਊਟ ਕੀਤਾ ਜਾਵੇ। ਆਪਣੇ ਦੇਸ਼ ਦੀ ਸੁਰੱਖਿਆ ਦੀ ਵਿਵਸਥਾ ਨੂੰ ਕਾਇਮ ਰੱਖਦੇ ਹੋਏ ਬਿਲਕੁਲ ਕਾਨੂੰਨ ਦਾ ਸਾਥ ਦਿਓ ਅਤੇ ਆਪਣੇ ਘਰਾਂ ਦੇ ਵਿੱਚ ਰਹੋ।
ਬਿਲਕੁਲ ਦੋਸਤੋ, ਲਾਈਵ ਤਸਵੀਰਾਂ ਦਿਖਾ ਰਿਹਾ ਤੁਹਾਨੂੰ ਦੁਆਬਾ ਚੌਂਕ ਤੋਂ, ਜਿੱਥੇ ਕਿ ਪੁਲਿਸ ਵੱਲੋਂ ਹਦਾਇਤਾਂ ਜਾਰੀ ਕੀਤੀਆਂ ਗਈਆਂ ਨੇ ਕਿ ਲਾਈਟਾਂ ਵਗੈਰਾ ਨੇ ਜਿੱਦਾਂ ਪ੍ਰੋਪਰਲੀ ਬੰਦ ਰੱਖੀਆਂ ਜਾਣ। ਇਹ ਮੌਕ ਡਰਿਲ ਕਹੀ ਜਾ ਸਕਦੀ ਜਿਹੜੀ ਇੱਕ ਘੰਟੇ ਲਈ ਆਪਾਂ ਇੱਥੇ ਜਲੰਧਰ 'ਚ ਲਾਈਵ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਜਿੱਥੇ ਕਿ ਜੋ ਵੀ ਹਦਾਇਤਾਂ ਜਾਰੀ ਕੀਤੀਆਂ ਨੇ ਉਹਨਾਂ ਦੀ ਪਾਲਣਾ।
ਆਪਣੀਆਂ ਗੱਡੀਆਂ ਮੋਟਰਾਂ ਦੀਆਂ ਲਾਈਟਾਂ ਨੂੰ ਬਿਲਕੁਲ ਲੋ ਬੀਮ ਤੇ ਚਲਾਓ ਜੀ, ਬਿਲਕੁਲ ਲੋ ਬੀਮ ਦੇ ਉੱਤੇ ਲਾਈਟਾਂ ਨੂੰ ਚਲਾਓ ਜੀ। ਆਪਣੇ ਘਰਾਂ ਦੀਆਂ, ਆਪਣੇ ਛੱਤਾਂ ਦੀਆਂ, ਆਪਣੇ ਕਮਰਿਆਂ ਦੀਆਂ ਲਾਈਟਾਂ ਨੂੰ ਬੰਦ ਰੱਖੋ ਅਤੇ ਕੋਈ ਵੀ ਫਾਲਤੂ ਬਿਨਾਂ ਮਤਲਬ ਤੋਂ, ਬਿਨਾਂ ਕੰਮ ਤੋਂ ਘਰਾਂ ਤੋਂ ਬਾਹਰ ਨਾ ਜਾਓ। ਆਹ ਆਪਣੀਆਂ ਲਾਈਟਾਂ ਨੂੰ ਬੰਦ ਰੱਖੋ ਜੀ, ਘਰਾਂ ਦੀਆਂ, ਦੁਕਾਨਾਂ ਦੀਆਂ, ਮੈਡੀਕਲ, ਹਸਪੀਟਲ, ਸਾਰੇ ਜਾਣੇ ਕਾਨੂੰਨ ਦਾ ਸਾਥ ਦਿਓ ਅਤੇ ਬਲੈਕ ਆਊਟ ਕੀਤਾ ਜਾਵੇ।
ਬਿਲਕੁਲ ਦੋਸਤੋ, ਇਸ ਟਾਈਮ ਅਸੀਂ ਪਹੁੰਚ ਚੁੱਕੇ ਹਾਂ ਦੇਵੀ ਤਲਾਬ ਮੰਦਿਰ ਜਲੰਧਰ ਵਿਖੇ, ਜਿੱਥੇ ਦੇਖ ਸਕਦੇ ਹੋ ਕਿ ਪੂਰੇ ਕਾਨੂੰਨ ਦੀ ਪਾਲਣਾ ਕੀਤੀ ਜਾ ਰਹੀ ਹੈ, ਲਾਈਟਾਂ ਪ੍ਰੋਪਰਲੀ ਬੰਦ ਕਰਵਾਈਆਂ ਜਾ ਰਹੀਆਂ ਨੇ ਪੁਲਿਸ ਪ੍ਰਸ਼ਾਸਨ ਵੱਲੋਂ। ਸਹਿਯੋਗ ਵੀ ਕਾਫੀ ਲੋਕਾਂ ਵੱਲੋਂ ਮਿਲ ਰਿਹਾ ਹੈ, ਭਾਰੀ ਹੁੰਗਾਰਾ। ਤੁਸੀਂ ਦੇਖ ਸਕਦੇ ਹੋ ਕਿ ਲਾਈਟਾਂ ਪ੍ਰੋਪਰਲੀ ਪੁਲਿਸ ਦੇ ਫਰਮਾਨ ਤੇ ਬੰਦ ਰੱਖੀਆਂ ਗਈਆਂ ਨੇ। ਸੋ ਬਲੈਕ ਆਊਟ ਜਿਹੜਾ ਕਿ ਆਪਾਂ ਦੱਸਿਆ ਗਿਆ ਸੀ ਇੱਕ ਘੰਟੇ ਦਾ ਅੱਠ ਵਜੇ ਤੋਂ ਸ਼ੁਰੂ ਹੋਣਾ ਹੈ, ਪ੍ਰੋਪਰ ਲੋਕ ਉਸ ਦੀ ਪਾਲਣਾ ਕਰਦੇ ਹੋਏ ਵੀ ਨਜ਼ਰ ਆ ਰਹੇ ਨੇ।
ਆਪਣੇ ਘਰਾਂ ਦੇ ਵਿੱਚ ਜਾਓ, ਆਪਣੇ ਫਾਲਤੂ ਰਸਤਿਆਂ ਦੇ ਵਿੱਚ ਨਾ ਖੜੋ ਜੀ। ਸ਼੍ਰੀਮਾਨ ਜੀ, ਆਪਣੇ ਘਰਾਂ ਦੀਆਂ, ਆਪਣੇ ਛੱਤਾਂ ਦੀਆਂ, ਆਪਣੇ ਕਮਰਿਆਂ ਦੀਆਂ ਲਾਈਟਾਂ ਨੂੰ ਬੰਦ ਰੱਖੋ। ਲਾਈਟ ਬੰਦ, ਬਲੈਕ ਆਊਟ ਕੀਤਾ ਹੈ, ਇਸ ਕਰਕੇ ਜਿਨ੍ਹਾਂ ਦੇ ਇਨਵੇਟਰ ਵੀ ਲੱਗੇ ਹਨ ਉਹ ਵੀ ਆਪਣੀਆਂ ਘਰਾਂ ਦੀਆਂ, ਕਮਰਿਆਂ ਦੀਆਂ ਛੱਤਾਂ ਨੂੰ, ਲਾਈਟਾਂ ਨੂੰ ਬੰਦ ਰੱਖੋ ਜੀ। ਕੋਈ ਵੀ ਬਿਨਾਂ ਵਜ੍ਹਾ ਬਾਹਰ ਨਾ ਨਿਕਲੋ ਅਤੇ ਜੋ ਵੀ ਸਕੂਟਰ, ਮੋਟਰਸਾਈਕਲ, ਗੱਡੀਆਂ, ਵਹੀਕਲ ਹਨ ਉਹਨਾਂ ਨੂੰ ਲੋ ਬੀਮ ਤੇ ਚਲਾਓ।
ਅੱਠ ਵਜੇ ਤੋਂ ਲੈ ਕੇ ਨੌਂ ਵਜੇ ਤੱਕ ਕੋਈ ਵੀ ਲਾਈਟਾਂ ਨੂੰ ਨਾ ਚਲਾਓ। ਬਿਲਕੁਲ ਬਲੈਕ ਆਊਟ ਕੀਤਾ ਜਾਵੇ ਅਤੇ ਕਾਨੂੰਨ ਵਿਵਸਥਾ ਦਾ ਸਾਥ ਦਿੱਤਾ ਜਾਵੇ। ਕੋਈ ਵੀ ਫਾਲਤੂ ਰਸਤਿਆਂ ਚੌਂਕਾਂ ਦੇ ਵਿੱਚ ਨਾ ਖੜੇ ਹੋਣ। ਸਭ ਆਪੋ ਆਪਣੇ ਕੰਮਾਂ ਨੂੰ ਆਪਣੇ ਘਰਾਂ ਨੂੰ ਜਾਣ।
ਜਾਓ ਘਰਾਂ ਨੂੰ ਯਾਰ, ਤੁਸੀਂ ਖੜੇ ਆ ਹੈ, ਜਾਓ ਜਾਓ।
ਕੋਈ ਵੀ ਫਾਲਤੂ ਨਾ ਖੜਾ ਹੋਵੇ ਸ਼੍ਰੀਮਾਨ ਜੀ, ਸਾਰੇ ਜਣੇ ਆਪਣੇ ਆਪਣੇ ਘਰਾਂ ਨੂੰ ਜਾਓ ਅਤੇ ਗੱਡੀਆਂ ਦੀਆਂ ਲਾਈਟਾਂ ਲੋ ਬੀਮ ਤੇ ਚਲਾਈਆਂ ਜਾਣ। ਲੋ ਬੀਮ ਦੇ ਉੱਤੇ, ਲੋ ਬੀਮ। ਸ਼ਹਿਰ ਵਿੱਚ ਬਿਲਕੁਲ ਬਲੈਕ ਆਊਟ ਹੈ ਅਤੇ ਕੋਈ ਵੀ ਘਰ ਦੀਆਂ ਲਾਈਟਾਂ ਨਾ ਜਗਾਈਆਂ ਜਾਣ। ਸਾਰੇ ਆਪਣੇ ਘਰਾਂ ਦੀਆਂ ਲਾਈਟਾਂ ਨੂੰ ਬੰਦ ਰੱਖਣ ਜੀ। ਆਪਣੇ ਘਰਾਂ ਦੀਆਂ ਛੱਤਾਂ ਦੀਆਂ, ਉੱਪਰ ਬਾਹਰਲੀਆਂ ਛੱਤਾਂ ਦੀਆਂ, ਬਾਹਰ ਗਲੀ ਦੀਆਂ ਅਤੇ ਕਮਰਿਆਂ ਦੀਆਂ ਲਾਈਟਾਂ ਬੰਦ ਰੱਖੀਆਂ ਜਾਣ। ਮੋਟਰ ਵਹੀਕਲ ਅਤੇ ਗੱਡੀਆਂ, ਸਕੂਟਰ, ਮੋਟਰਸਾਈਕਲ ਲੋ ਬੀਮ ਤੇ ਚਲਾਏ ਜਾਣ। ਅੱਠ ਵਜੇ ਤੋਂ ਲੈ ਕੇ ਨੌਂ ਵਜੇ ਤੱਕ ਕੋਈ ਵੀ ਲਾਈਟਾਂ ਨੂੰ ਔਨ ਨਾ ਕਰੇ।
ਅੱਗੇ ਤੋਂ ਵੀ ਖਿਆਲ ਰੱਖਿਆ ਜਾਵੇ, ਖਿਆਲ ਰੱਖਿਆ ਜਾਵੇ।
ਅੱਗੇ ਤੋਂ ਵੀ ਇਸ ਵਿਸ਼ੇ ਦਾ ਖਿਆਲ ਰੱਖਿਆ ਜਾਵੇ ਕਿ ਜਦੋਂ ਵੀ ਬਲੈਕ ਆਊਟ ਜਾਂ ਮੋਕ ਡਰਿਲ ਹੁੰਦੀ ਆ, ਆਪਣੇ ਘਰਾਂ ਦੀਆਂ ਲਾਈਟਾਂ ਨੂੰ ਬੰਦ ਰੱਖੋ।
ਸਰ, ਕਾਰਾਂ ਦੇ ਲਾਈਟਾਂ ਵੀ ਤਾਂ ਬੰਦ ਕਰਾਓ ਨਾ। ਜੇ ਸਾਡੀ ਮਿਲਟਰੀ ਕਹਿੰਦੀ ਵੀ ਹੈ ਕਿ ਬਲੈਕ ਆਊਟ ਕਰੋ, ਕਿ ਅਸੀਂ ਘੰਟਾ ਨਹੀਂ ਅਸੀਂ ਕੱਢ ਸਕਦੇ ਯਾਰ। ਗੱਲ ਸੁਣ ਵੈਸੇ ਸਾਹਿਬ ਜੀ, ਇਹ ਵੀ ਅਸੀਂ ਆਪਣੇ ਫੋਰਸ ਦਾ ਕਹਿਣਾ ਨਹੀਂ ਮੰਨਣਾ, ਕਿਸੇ ਬੰਦੇ ਕਾ ਨਹੀਂ ਕਮ ਸੇ ਇੱਕ ਅੱਧਾ ਪੌਣਾ ਘੰਟਾ ਨਹੀਂ ਚਲਾਣਗੇ ਤੇ ਕਿਹੜੀ ਇਹਦੇ ਆਖਰ ਆਈ ਨਹੀਂ, ਕਿਹੜੀ ਆਖਰ ਆਈ ਹੈ ਜੇ ਆਪਾਂ ਅੱਧਾ ਘੰਟਾ ਨਾ ਚਲਾਈਏ?
ਆਪਣੀਆਂ ਮੋਟਰਸਾਈਕਲ, ਆਪਣੀਆਂ ਗੱਡੀਆਂ, ਵਹੀਕਲ ਨੂੰ ਲੋ ਬੀਮ ਤੇ ਚਲਾਓ।
ਨਹੀਂ ਸਮਝਦੇ ਤੇਰੇ ਵਰਗੇ। ਕਮ ਸੇ ਕਮ ਅਸੀਂ ਫੌਜ ਦੇ ਨਾਲ ਤੇ ਖੜੇ ਹੋਈਏ। ਜੇ ਸਾਡੀ ਫੌਜ ਕਹਿੰਦੀ ਵੀ ਹੈ ਕਿ ਬਲੈਕ ਆਊਟ ਕਰੋ ਇੱਕ ਘੰਟੇ ਦਾ, ਅਸੀਂ ਇੱਕ ਘੰਟੇ ਦਾ ਬਲੈਕ ਆਊਟ ਨਹੀਂ ਕਰ ਸਕਦੇ ਯਾਰ।
ਫਾਲਤੂ ਬਾਹਰ ਨਾ ਘੁੰਮੋ, ਚਲੋ ਘਰ ਚਲੋ। ਫਾਲਤੂ ਕੋਈ ਵੀ ਆਪਣੇ ਘਰਾਂ ਤੋਂ ਬਾਹਰ ਨਾ ਜਾਓ, ਆਪਣੇ ਆਪਣੇ ਘਰਾਂ ਦੇ ਵਿੱਚ ਜਾਓ। ਅੱਠ ਵਜੇ ਤੋਂ ਲੈ ਕੇ ਨੌਂ ਵਜੇ ਤੱਕ ਬਿਲਕੁਲ ਬਲੈਕ ਆਊਟ ਹੈ ਔਰ ਅੱਗੇ ਤੋਂ ਵੀ ਮੋਕ ਡਰਿਲ ਤੇ ਬਲੈਕ ਆਊਟ ਦਾ ਖਾਸ ਵਿਸ਼ੇ ਦਾ ਖਿਆਲ ਰੱਖਿਆ ਜਾਵੇ ਕਿ ਜਦੋਂ ਵੀ ਮੋਕ ਡਰਿਲ ਜਾਂ ਬਲੈਕ ਆਊਟ ਹੁੰਦਾ ਹੈ, ਉਦੋਂ ਆਪਣੇ ਘਰਾਂ ਦੀਆਂ ਲਾਈਟਾਂ ਬੰਦ ਰੱਖਣੀਆਂ ਹਨ। ਤੇ ਹੁਣ ਵੀ ਅੱਠ ਵਜੇ ਤੋਂ ਲੈ ਕੇ ਨੌਂ ਵਜੇ ਤੱਕ ਬਿਲਕੁਲ ਆਪਣੇ ਘਰਾਂ ਦੀਆਂ ਛੱਤਾਂ ਦੀਆਂ, ਕਮਰਿਆਂ ਦੀਆਂ ਲਾਈਟਾਂ ਨੂੰ ਬੰਦ ਰੱਖਣਾ ਹੈ ਅਤੇ ਸਕੂਟਰ, ਮੋਟਰਸਾਈਕਲ, ਵਹੀਕਲਾਂ ਦੀਆਂ ਲਾਈਟਾਂ ਨੂੰ ਲੋ ਬੀਮ ਤੇ ਰੱਖਣਾ ਹੈ।
ਸੋ ਦੋਸਤੋ, ਤਸਵੀਰਾਂ ਤੁਹਾਨੂੰ ਲਾਈਵ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ।
ਸਾਰਿਆਂ ਨੂੰ ਪਤਾ ਸੀਗਾ ਵੀ ਅੱਠ ਤੋਂ ਨੌਂ ਤੇ ਜਿੱਥੇ ਵੀ ਖੜੇ ਉੱਥੇ ਹੀ ਲਾਈਟਾਂ ਬੰਦ ਕਰਕੇ ਤੇ ਖੜੇ ਹੋਣਾ ਚਾਹੀਦਾ ਅੱਠ ਤੋਂ ਨੌਂ।
ਸੋ ਬਿਲਕੁਲ ਪ੍ਰਸ਼ਾਸਨ ਵੱਲੋਂ ਪੂਰਾ ਸਹਿਯੋਗ ਦਿੱਤਾ ਜਾ ਰਿਹਾ ਹੈ ਤਾਂ ਕਿ ਕਿਸੇ ਤਰ੍ਹਾਂ ਦੀ ਕੋਈ ਜਾਨੀ ਮਾਲੀ ਨੁਕਸਾਨ ਨਾ ਹੋਵੇ, ਕਿਉਂਕਿ ਜਿਵੇਂ ਤੁਸੀਂ ਜਾਣਦੇ ਹੋ ਇੰਡੀਆ ਪਾਕਿਸਤਾਨ ਦਾ ਜਿਵੇਂ ਕਿ ਹੁਣ ਹਾਲਾਤ ਬਣ ਤਣਾਅਪੂਰਨ ਬਣੇ ਹੋਏ ਨੇ, ਉਸ ਨੂੰ ਮੱਦੇਨਜ਼ਰ ਰੱਖਦੇ ਹੋਏ ਪੰਜਾਬ ਭਰ ਦੇ ਵਿੱਚ ਪੁਲਿਸ ਵੱਲੋਂ, ਪ੍ਰਸ਼ਾਸਨ ਵੱਲੋਂ ਲੋਕਾਂ ਨੂੰ ਹਿਦਾਇਤ ਜਾਰੀ ਕੀਤੀ ਗਈ ਕਿ ਅੱਠ ਵਜੇ ਤੋਂ ਲੈ ਕੇ ਨੌਂ ਵਜੇ ਤੱਕ ਲਾਈਟਾਂ ਪੂਰਨ ਤੌਰ ਤੇ ਬੰਦ ਰੱਖਿਆ ਜਾਵੇ। ਸੋ ਕਾਫੀ ਲੋਕਾਂ ਵੱਲੋਂ ਇਸ ਦਾ ਸਹਿਯੋਗ ਵੀ ਮਿਲ ਰਿਹਾ ਹੈ। ਸੋ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ ਜਲੰਧਰ ਤੋਂ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਪੁਲਿਸ ਪ੍ਰਸ਼ਾਸਨ ਵੱਲੋਂ ਲਾਈਟਾਂ ਰਿਕੁਐਸਟ ਕਰ ਕਰਕੇ ਬੰਦ ਕਰਵਾਈਆਂ ਜਾ ਰਹੀਆਂ ਨੇ।
ਇਸ ਤਣਾਅਪੂਰਨ ਹਾਲਾਤਾਂ ਵਿੱਚ ਪ੍ਰਸ਼ਾਸਨ ਦਾ ਸਾਥ ਦਿਓ। ਅੱਠ ਵਜੇ ਤੋਂ ਲੈ ਕੇ ਨੌਂ ਵਜੇ ਤੱਕ ਆਪਣੇ ਘਰਾਂ ਦੇ ਵਿੱਚ ਰਹੋ।
ਫਾਲਤੂ ਆਪਣੇ ਘਰਾਂ ਤੋਂ ਬਾਹਰ ਨਾ ਨਿਕਲੋ ਅਤੇ ਲਾਈਟਾਂ ਨੂੰ ਬੰਦ ਰੱਖੋ। ਆਪਣੇ ਘਰਾਂ ਦੀਆਂ, ਕਮਰਿਆਂ ਦੀਆਂ, ਛੱਤਾਂ ਦੀਆਂ।
ਸੋ ਪ੍ਰਸ਼ਾਸਨ ਵੱਲੋਂ ਵੀ ਅਪੀਲ ਕੀਤੀ ਜਾ ਰਹੀ ਹੈ ਬਾਰ-ਬਾਰ ਲੋਕਾਂ ਨੂੰ ਤਾਂ ਕਿ ਲਾਈਟਾਂ ਵਗੈਰਾ ਪ੍ਰੋਪਰ ਮੁਕੰਮਲ ਤੌਰ ਤੇ ਬੰਦ ਰੱਖੇ ਜਾਣ, ਤਾਂ ਕਿ ਲੋਕਾਂ ਦਾ ਸਾਥ ਵੀ ਕਾਫੀ ਪ੍ਰਸ਼ਾਸਨ ਨੂੰ ਮਿਲ ਰਿਹਾ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਜਿੱਥੇ ਕਿ ਪੂਰਨ ਤੌਰ ਤੇ ਮੁਕੰਮਲ ਤੌਰ ਤੇ ਬੰਦ ਰੱਖਿਆ ਗਿਆ ਹੈ। ਤਸਵੀਰਾਂ ਜਲੰਧਰ ਦੀਆਂ, ਜਿੱਥੇ ਕਿ ਡਿਵੀਜ਼ਨ ਨੰਬਰ ਤਿੰਨ ਦੇ ਐਸਐਚਓ ਜੋ ਕਿ ਲਾਈਟਾਂ ਪ੍ਰੋਪਰ ਤੌਰ ਤੇ ਪੂਰੇ ਸ਼ਹਿਰ ਦੀਆਂ ਬੰਦ ਕਰਵਾਉਂਦੇ ਨਜ਼ਰ ਆ ਰਹੇ ਨੇ। ਲੋਕਾਂ ਨੂੰ ਅਪੀਲ ਕੀਤੀ ਜਾ ਰਹੀ ਹੈ ਤੇ ਲੋਕ ਕਾਫੀ ਇਸ ਦਾ ਸਾਥ ਦਿੰਦੇ ਵੀ ਨਜ਼ਰ ਆ ਰਹੇ ਨੇ। ਸੋ ਦੇਖ ਸਕਦੇ ਹੋ ਪ੍ਰੋਪਰਲੀ ਬਲੈਕ ਆਊਟ ਇੱਥੇ ਹੋ ਚੁੱਕਿਆ ਹੈ। ਜੋ ਪ੍ਰਸ਼ਾਸਨ ਨੇ ਲੋਕਾਂ ਨੂੰ ਅਪੀਲ ਕੀਤੀ ਸੀ, ਹੁਣ ਉਹਦਾ ਤੁਸੀਂ ਦੇਖ ਸਕਦੇ ਹੋ ਪ੍ਰੋਪਰਲੀ ਮੁਕੰਮਲ ਤੌਰ ਤੇ ਬਲੈਕ ਆਊਟ ਕੀਤਾ ਗਿਆ। ਨੜਿੰਨਵੇਂ ਪਰਸੈਂਟ ਲੋਕਾਂ ਵੱਲੋਂ ਤਾਂ ਖੁਦ ਹੀ ਲਾਈਟਾਂ ਬੰਦ ਕਰ ਦਿੱਤੇ ਗਏ ਸੀ, ਲੇਕਿਨ ਇੱਕ ਅੱਧਾ ਪਰਸੈਂਟ ਜਿਹੜੇ ਲੋਕ ਨਹੀਂ ਕਰ ਰਹੇ ਸੀ, ਸੋ ਪ੍ਰਸ਼ਾਸਨ ਵੱਲੋਂ ਅਪੀਲ ਕਰਕੇ ਉਹ ਲਾਈਟਾਂ ਨੂੰ ਵੀ ਬੰਦ ਕਰਵਾਇਆ ਜਾ ਰਿਹਾ, ਤਾਂ ਕਿ ਫਿਊਚਰ 'ਤੇ ਜੇਕਰ ਅਜਿਹੀ ਕੋਈ ਗੱਲਬਾਤ ਹੁੰਦੀ ਹੈ ਤਾਂ ਕਿਸੇ ਦਾ ਜਾਨੀ ਮਾਲੀ ਨੁਕਸਾਨ ਨਾ ਹੋਵੇ। ਸੋ ਤਸਵੀਰਾਂ ਡਿਵੀਜ਼ਨ ਨੰਬਰ ਤਿੰਨ ਦੀਆਂ ਦਿਖਾ ਰਹੇ ਹਾਂ, ਜਿੱਥੇ ਕਿ ਲਾਈਟਾਂ ਪ੍ਰੋਪਰ ਤੌਰ ਤੇ ਮੁਕੰਮਲ ਤੌਰ ਤੇ ਪ੍ਰਸ਼ਾਸਨ ਵੱਲੋਂ ਬੰਦ ਕਰਵਾਈਆਂ ਜਾ ਰਹੀਆਂ ਨੇ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਪ੍ਰੋਪਰਲੀ ਬਲੈਕ ਆਊਟ ਦੋਸਤੋ ਹੋਇਆ ਪਿਆ। ਸੋ ਕਮੈਂਟ ਕਰਕੇ ਜਰੂਰ ਦੱਸਿਓ ਕਿੱਥੋਂ ਕਿੱਥੋਂ ਵੀਡੀਓ ਦੇਖ ਰਹੇ ਨੇ, ਤੁਹਾਡੇ ਕਮੈਂਟ ਵੀ ਪੜ੍ਹੇ ਜਾਣਗੇ, ਨਾਮ ਵੀ ਪੜ੍ਹੇ ਜਾਣਗੇ। ਸੋ ਕਮੈਂਟ ਕਰਕੇ ਨੀਚੇ ਜਰੂਰ ਦੱਸਿਓ ਕਿ ਕਿੱਥੋਂ ਵੀਡੀਓ ਦੇਖ ਰਹੇ ਨੇ। ਸੋ ਬਲੈਕ ਆਊਟ ਬਾਰੇ ਕੀ ਕਹਿਣਾ ਚਾਹੁੰਦੇ ਹੋ, ਕਮੈਂਟ ਕਰਕੇ ਆਪਣੇ ਵਿਚਾਰ ਜਰੂਰ ਸਾਂਝੇ ਕਰਿਓ। ਸੋ ਦੇਖ ਸਕਦੇ ਹੋ ਤਸਵੀਰਾਂ, ਨਹੀਂ ਬਲੈਕ ਆਊਟ ਹੋਇਆ। ਸੋ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ ਤੁਹਾਨੂੰ, ਜਿੱਥੇ ਕਿ ਅੱਡਾ ਹੁਸ਼ਿਆਰਪੁਰ ਫਾਟਕ ਜਲੰਧਰ ਤੇ, ਜਿੱਥੇ ਕਿ ਪ੍ਰੋਪਰਲੀ ਬਲੈਕ ਆਊਟ ਹੋਇਆ ਪਿਆ, ਦੂਰ ਦੂਰ ਤੱਕ ਲਾਈਟ ਦਾ ਨਾਮੋ ਨਿਸ਼ਾਨ ਨਹੀਂ ਨਜ਼ਰ ਆ ਰਿਹਾ। ਸੋ ਜਿੰਨੇ ਵੀ ਭੈਣ ਭਰਾ ਵੀਡੀਓ ਦੇਖ ਰਹੇ ਨੇ, ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਸੋ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਅੱਡਾ ਹੁਸ਼ਿਆਰਪੁਰ ਫਾਟਕ ਡਿਵੀਜ਼ਨ ਨੰਬਰ ਤਿੰਨ ਦੇ ਪੁਲਿਸ ਪ੍ਰਸ਼ਾਸਨ ਵੱਲੋਂ ਲਾਈਟਾਂ ਬੰਦ ਕਰਵਾਈਆਂ ਜਾ ਰਹੀਆਂ ਨੇ। ਸੋ ਦੇਖ ਸਕਦੇ ਹੋ ਕਿ ਤਸਵੀਰਾਂ ਜਿੱਥੇ ਕਿ ਪ੍ਰੋਪਰਲੀ ਪੁਲਿਸ ਵੱਲੋਂ ਬਲੈਕ ਆਊਟ ਕਰਵਾਇਆ ਗਿਆ ਹੈ, ਲਾਈਟਾਂ ਬੰਦ ਰਖਵਾਈਆਂ ਗਈਆਂ ਨੇ ਕਾਫੀ ਲੋਕਾਂ ਵੱਲੋਂ। ਜੋ ਪੁਲਿਸ ਪ੍ਰਸ਼ਾਸਨ ਦੀ ਅਪੀਲ ਹੈ ਉਹਨੂੰ ਐਕਸੈਪਟ ਕਰਕੇ ਲਾਈਟਾਂ ਬੰਦ ਕੀਤੀਆਂ ਗਈਆਂ ਨੇ। ਸੋ ਦੇਖ ਸਕਦੇ ਹੋ ਤਸਵੀਰਾਂ ਅੱਡਾ ਹੁਸ਼ਿਆਰਪੁਰ ਫਾਟਕ ਜਲੰਧਰ ਤੋਂ। ਅੱਛਾ, ਸੋ ਤਸਵੀਰਾਂ ਦੋਸਤੋ ਦੇਖ ਸਕਦੇ ਹੋ, ਲਾਈਵ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਜਿੱਥੇ ਕਿ ਜਲੰਧਰ ਦੇ ਮੁਕੰਮਲ ਤੌਰ ਤੇ ਲਾਈਟਾਂ ਵਗੈਰਾ ਬੰਦ ਕਰਵਾਈਆਂ ਗਈਆਂ ਨੇ। ਫਾਟਕ ਤੇ ਗੱਡੀ ਆ ਗਈ ਸੀ, ਸੋ that's why ਸਾਨੂੰ ਰੁਕਣਾ ਪਿਆ। ਸੋ ਬਣੇ ਰਹੋ ਸਾਡੇ ਨਾਲ, ਤੁਹਾਨੂੰ ਲਾਈਵ ਤਸਵੀਰਾਂ ਦਿਖਾਵਾਂਗੇ। ਸੋ ਪੁਲਿਸ ਪ੍ਰਸ਼ਾਸਨ ਵੱਲੋਂ ਪ੍ਰੋਪਰਲੀ ਮੁਕੰਮਲ ਤੌਰ ਤੇ ਲਾਈਟਾਂ ਵਗੈਰਾ ਬੰਦ ਕਰਵਾਈਆਂ ਗਈਆਂ ਨੇ, ਜਿੱਦਾਂ ਕਿ ਲੋਕਾਂ ਵੱਲੋਂ ਵੀ ਕਾਫੀ ਸਾਥ ਮਿਲ ਰਿਹਾ ਤੇ ਲੋਕ ਲਾਈਟਾਂ ਵਗੈਰਾ ਬੰਦ ਕਰਦੇ ਨਜ਼ਰ ਆ ਰਹੇ ਨੇ।
ਲੱਗਦਾ ਜੇ ਆਉਣਾ ਆ ਜਾਓ ਫਿਰ।
ਸੋ ਦੂਰ ਦੂਰ ਤੱਕ ਦੇਖ ਸਕਦੇ ਹੋ ਲਾਈਟਾਂ ਪ੍ਰੋਪਰ ਮੁਕੰਮਲ ਤੌਰ ਤੇ ਬੰਦ ਕੇ ਰੱਖੀਆਂ ਗਈਆਂ ਨੇ। ਸੋ ਇੱਕ ਮੌਕ ਡਰਿਲ ਸੀਗੀ ਜਿਹਦਾ ਕਿ ਲੋਕਾਂ ਨੂੰ ਸਿਖਲਾਈ ਦੇ ਸਕੇ ਕਿ ਜੇਕਰ ਕੋਈ ਪਰਮਾਤਮਾ ਨਾ ਕਰੇ ਔਖੀ ਘੜੀ ਆਉਂਦੀ ਹੈ ਤਾਂ ਉਸ ਲੋਕਾਂ ਨੂੰ ਨਜਿੱਠਣਾ ਕਿਵੇਂ ਹੈ ਉਹਨਾਂ ਨਾਲ। ਸੋ ਉਹ ਇੱਕ ਹਿਸਾਬ ਨਾਲ ਸਿਖਲਾਈ ਕਹਿ ਸਕਦੇ ਮੌਕ ਡਰਿਲ ਕੀਤੀ ਗਈ ਹੈ ਪੁਲਿਸ ਪ੍ਰਸ਼ਾਸਨ ਵੱਲੋਂ।
ਬਾਈਪਾਸ ਵਾਲਾ।
ਸੋ ਤਸਵੀਰਾਂ ਲਾਈਵ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਜਿੱਥੇ ਕਿ ਅੱਡਾ ਹੁਸ਼ਿਆਰਪੁਰ ਫਾਟਕ ਜਲੰਧਰ ਵਿਖੇ ਖੜੇ ਹਾਂ, ਜਿੱਥੇ ਕਿ ਪੁਲਿਸ ਪ੍ਰਸ਼ਾਸਨ ਵੱਲੋਂ ਲਾਈਟਾਂ ਬੰਦ ਰੱਖਣ ਦੀ ਅਪੀਲ ਕੀਤੀ ਗਈ ਹੈ।
ਅਸੀਂ ਦੇਵੀ ਤਲਾਬ ਮੰਦਿਰ ਦੇ ਲਾਗੇ ਹਾਂ ਜਨਾਬ। ਨਹੀਂ, ਮੌਕ ਡਰਿਲ ਚੱਲਣ ਡਈ ਨਾ, ਫਿਰ ਉਹਨਾਂ ਚਿਰ ਤੇ ਪਹੁੰਚ ਜਾਣਗੇ।
ਸੋ ਬਿਲਕੁਲ ਡਿੰਪਲ ਜੀ ਸਾਡੇ ਨਾਲ ਜਲੰਧਰ ਤੋਂ ਜੁੜੇ ਹੋਏ ਨੇ, ਰਣਜੀਤ ਸਿੰਘ ਜੀ ਵੀਡੀਓ ਦੇਖ ਰਹੇ ਨੇ, ਨੀਲਮ ਵਰਮਾ ਜੀ ਜਲੰਧਰ ਤੋਂ ਵੀਡੀਓ ਦੇਖ ਰਹੇ ਨੇ।
ਸੋ ਜਲੰਧਰ ਦੇ ਅੱਡਾ ਹੁਸ਼ਿਆਰਪੁਰ ਫਾਟਕ ਤੋਂ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ ਲਾਈਵ। ਸੋ ਕਮੈਂਟ ਕਰਕੇ ਜਰੂਰ ਦੱਸੋ ਕਿ ਕਿੱਥੋਂ ਕਿੱਥੋਂ ਵੀਡੀਓ ਸਾਡੀ ਵੀਡੀਓ ਦੇਖ ਰਹੇ ਨੇ, ਆਪਾਂ ਕਮੈਂਟ ਵੀ ਜ਼ਰੂਰ ਪੜਾਂਗੇ। ਸੋ ਡਿੰਪਲ ਜੀ ਜਲੰਧਰ ਤੋਂ ਵੀਡੀਓ ਦੇਖ ਰਹੇ ਨੇ, ਨੀਲਮ ਜੀ ਜਲੰਧਰ ਤੋਂ ਵੀਡੀਓ ਦੇਖ ਰਹੇ ਨੇ। ਸੋ ਬਲੈਕ ਆਊਟ ਦੀਆਂ ਤਸਵੀਰਾਂ ਸਿੱਧੀਆਂ ਲਾਈਵ ਤੁਹਾਨੂੰ ਰੂਬਰੂ ਕਰਵਾ ਰਹੇ ਹਾਂ ਅਸੀਂ ਅੱਡਾ ਹੁਸ਼ਿਆਰਪੁਰ ਫਾਟਕ ਜਲੰਧਰ ਤੋਂ, ਜਿੱਥੇ ਕਿ ਪੁਲਿਸ ਪ੍ਰਸ਼ਾਸਨ ਵੱਲੋਂ ਲੋਕਾਂ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਲਾਈਟਾਂ ਮੁਕੰਮਲ ਤੌਰ ਤੇ ਬੰਦ ਰੱਖੀਆਂ ਜਾਣ ਤਾਂ ਕਿ ਆਉਣ ਵਾਲੇ ਸਮੇਂ ਲਈ ਤਿਆਰੀ ਪ੍ਰੋਪਰਲੀ ਮੁਕੰਮਲ ਕਰ ਸਕੀਏ। ਸੋ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਪੰਜਾਬ ਦੇ ਜ਼ਿਲ੍ਹੇ ਜਲੰਧਰ ਤੋਂ, ਜਿੱਥੇ ਕਿ ਲੋਕਾਂ ਨੂੰ ਅਪੀਲ ਕੀਤੀ ਜਾ ਰਹੀ ਹੈ ਲਾਈਟਾਂ ਬੰਦ ਰੱਖਣ ਦੀ। ਸੋ ਦੇਖ ਸਕਦੇ ਹੋ ਲਾਈਵ ਤਸਵੀਰਾਂ, ਜਿੱਥੇ ਕਿ ਅਸੀਂ ਅੱਡਾ ਹੁਸ਼ਿਆਰਪੁਰ ਫਾਟਕ ਜਲੰਧਰ ਤੇ ਖੜੇ ਹਾਂ, ਜਿੱਥੇ ਪ੍ਰੋਪਰਲੀ ਦੂਰ ਦੂਰ ਤੱਕ ਦੇਖ ਸਕਦੇ ਹੋ ਕਿ ਲਾਈਟਾਂ ਮੁਕੰਮਲ ਤੌਰ ਤੇ ਲੋਕਾਂ ਵੱਲੋਂ ਬੰਦ ਰੱਖੀਆਂ ਗਈਆਂ ਨੇ।
ਹੋ ਗਿਆ ਤੇਰਾ ਮੈਂ ਤੋੜ ਦੇਣਾ ਤੇਰਾ ਮੈਂ।
ਜੋ ਮੁਕੰਮਲ ਤੌਰ ਤੇ ਤਸਵੀਰਾਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਮੇਰੇ ਭੈਣ ਭਰਾ ਜਿੰਨੇ ਵੀ ਵੀਡੀਓ ਦੇਖ ਰਹੇ ਨੇ, ਕਮੈਂਟ ਕਰਕੇ ਜਰੂਰ ਦੱਸੋ ਜੀ ਕਿੱਥੋਂ ਕਿੱਥੋਂ ਵੀਡੀਓ ਦੇਖ ਰਹੇ ਨੇ। ਸੰਜੀਵ ਜੀ ਪੈਰਿਸ ਤੋਂ ਵੀਡੀਓ ਦੇਖ ਰਹੇ ਨੇ, ਸਿਮਰਨ ਕੌਰ ਜੀ ਦੇਖ ਰਹੇ ਨੇ। ਸੋ ਲਾਈਵ ਤਸਵੀਰਾਂ ਤੁਹਾਨੂੰ ਖਬਰ ਪੰਜਾਬ ਦੇ ਮਾਧਿਅਮ ਰਾਹੀਂ ਜਲੰਧਰ ਦੇ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਸੋ ਜਿੱਥੇ ਕਿ ਭਾਰਤ ਅਤੇ ਪਾਕਿਸਤਾਨ ਦੇ ਵੱਧਦੇ ਤਣਾਅ ਦੇ ਵਿੱਚ ਇੱਕ ਮੌਕ ਡਰਿਲ ਰੱਖੀ ਗਈ ਹੈ, ਜਿਹਦੇ ਵਿੱਚ ਕਿ ਇੱਕ ਘੰਟੇ ਲਈ ਲੋਕਾਂ ਨੂੰ ਲਾਈਟਾਂ ਬੰਦ ਰੱਖਣ ਦੀ ਅਪੀਲ ਕੀਤੀ ਗਈ ਸੀ, ਜਿਹਦਾ ਕਿ ਹੁਣ ਲੋਕਾਂ ਵੱਲੋਂ ਸਾਥ ਮਿਲਦਾ ਨਜ਼ਰ ਆ ਰਿਹਾ ਤੇ ਲੋਕਾਂ ਵੱਲੋਂ ਪ੍ਰਸ਼ਾਸਨ ਦਾ ਸਹਿਯੋਗ ਮਿਲ ਰਿਹਾ, ਜਿਹਦੇ ਵਿੱਚ ਕਿ ਲਾਈਟਾਂ ਮੁਕੰਮਲ ਤੌਰ ਤੇ ਪੂਰੇ ਸ਼ਹਿਰ 'ਚ ਬੰਦ ਰੱਖੀਆਂ ਗਈਆਂ ਨੇ। ਗਿਣੇ ਚੁਣੇ ਕੁਝ ਲੋਕ ਨੇ ਜੋ ਲਾਈਟਾਂ ਬੰਦ ਨਹੀਂ ਕਰ ਰਹੇ, ਸੋ ਉਹਨਾਂ ਦੀ ਲਾਈਟਾਂ ਵੀ ਬੰਦ ਕਰਵਾਈਆਂ ਜਾ ਰਹੀਆਂ ਨੇ। ਸੋ ਦੇਖ ਸਕਦੇ ਹੋ ਤਸਵੀਰਾਂ ਲਾਈਵ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਜਿੱਥੇ ਆਪਾਂ ਫਾਟਕ ਅੱਡਾ ਹੁਸ਼ਿਆਰਪੁਰ ਫਾਟਕ ਜਲੰਧਰ ਵਿਖੇ ਖੜੇ ਹਾਂ, ਜਿੱਥੇ ਕਿ ਦੇਖ ਸਕਦੇ ਹੋ ਲਾਈਵ ਤਸਵੀਰਾਂ, ਜਿੱਥੇ ਖਬਰ ਪੰਜਾਬ ਦੇ ਚੈਨਲ ਤੇ ਜਿੱਥੇ ਆਲ ਓਵਰ ਪੂਰਾ ਬਲੈਕ ਆਊਟ ਹੋਇਆ ਪਿਆ ਹੈ। ਜੋ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਜਿੱਥੇ ਕਿ ਪ੍ਰਸ਼ਾਸਨ ਵੱਲੋਂ ਪ੍ਰੋਪਰ ਮੁਕੰਮਲ ਤੌਰ ਤੇ ਬਲੈਕ ਆਊਟ ਕੀਤਾ ਗਿਆ ਹੈ।
ਮੈਂ ਕਿਹਾ ਟ੍ਰੇਨ ਨਹੀਂ ਪਾਈ ਉਹਨੇ।
ਸੋ ਪੁਲਿਸ ਪ੍ਰਸ਼ਾਸਨ ਵੱਲੋਂ ਵੀ ਅਪੀਲ ਕੀਤੀ ਗਈ ਹੈ ਕਿ ਉਹ ਪ੍ਰੋਪਰ ਲੋਕਾਂ ਦਾ ਸਾਥ ਦੇਣ।
ਕੱਟ ਦੋ ਪੂਰੀ, ਕੱਟ ਦੋ, ਕੱਟ ਦੋ ਪੂਰੀ।
ਕੀ ਹੋਇਆ?
ਹਾਂਜੀ ਹਾਂਜੀ, ਕੱਟ ਦੋ।
ਭਾਜੀ, ਕਿੱਥੇ ਜਾਣਾ ਆਪਾਂ? ਫੋਕਲ ਪੁਆਇੰਟ? ਮੈਂ ਪਤਾ ਨਹੀਂ ਕਿੱਥੇ ਜਾਣਾ, ਮੈਂ ਪਤਾ
ਤੁਸੀਂ ਦੇਖ ਸਕਦੇ ਹੋ
ਭਾਈ ਪਠਾਨਕੋਟ ਜਾਣਾ।
ਹੁਣ ਸ਼ਹਿਰ ਵੱਲ ਚੱਲਾਂਗੇ, ਜਿੱਧਰ ਕਿ ਦੇਖਾਂਗੇ ਕਿ ਲੋਕਾਂ ਨੂੰ ਹਦਾਇਤਾਂ ਜਾਰੀ ਕੀਤੀਆਂ ਗਈਆਂ ਨੇ ਕਿ ਲਾਈਟ ਪ੍ਰੋਪਰ ਤੋਂ ਮੁਕੰਮਲ ਤੌਰ ਤੇ ਬੰਦ ਰੱਖੀਆਂ ਜਾਣ।
ਮੈਂ ਕਿਹਾ ਤੁਸੀਂ ਉੱਥੇ ਰਸਤੇ ਉੱਧਰ ਚੱਲੇ ਕਿਤੇ ਹੋਰ, ਅਸੀਂ ਹੋਰ ਕਿਤੇ ਚੱਲੇ।
ਹਾਂ, ਤੁਸੀਂ ਕਿੱਧਰ ਕਿੱਧਰ ਜਾਣਾ? ਤੁਸੀਂ ਕਿੱਧਰ ਜਾਣਾ?
ਪਠਾਨਕੋਟ ਇੱਧਰ ਉਹ ਚੱਲੇ।
ਮੈਂ ਵਾਪਸ ਵਾਪਸ
ਹੈਂ? ਹਾਂ, ਦੁਆਬਾ ਚੌਂਕ।
ਸੋ ਦੇਖ ਸਕਦੇ ਹੋ ਤਸਵੀਰਾਂ, ਜਿੱਥੇ ਕਿ ਮੁਕੰਮਲ ਤੌਰ ਤੇ ਲਾਈਟਾਂ ਲੋਕਾਂ ਵੱਲੋਂ ਬੰਦ ਰੱਖੀਆਂ ਗਈਆਂ ਨੇ।
ਅੰਦਰ ਚੱਲ ਜਾਓ ਅੰਦਰ।
ਸੋ ਜਿਹੜੇ ਗਿਣੇ ਚੁਣੇ ਲੋਕ ਨੇ, ਉਹਨਾਂ ਦੀਆਂ ਲਾਈਟਾਂ ਵੀ ਲੋਕਾਂ ਪ੍ਰਸ਼ਾਸਨ ਵੱਲੋਂ ਬੰਦ ਕਰਵਾਈਆਂ ਜਾ ਰਹੀਆਂ ਨੇ, ਅਪੀਲ ਕੀਤੀ ਜਾ ਰਹੀ ਹੈ।
ਬਣਾ ਲੈ ਕਾਲੀ ਬਣ ਗਈ।
ਨਹੀਂ, ਕਾਲੀ ਬਣਨੀ ਫਿਰ ਐਸੇ ਗੱਲ ਨਹੀਂ।
ਸੋ ਦੁਆਬਾ ਚੌਂਕ ਜਲੰਧਰ ਵੱਲ ਨੂੰ ਜਾ ਰਹੇ ਹਾਂ, ਜਿੱਧਰ ਕਿ ਪੁਲਿਸ ਦੀ ਗੱਡੀ ਤੇ ਜਿੱਥੇ ਦੇਖ ਸਕਦੇ ਹੋ ਕਿ ਪ੍ਰਸ਼ਾਸਨ ਦਾ ਸਾਥ ਦੇ ਰਹੇ ਨੇ ਲੋਕ ਲਾਈਟਾਂ ਬੰਦ ਰੱਖਣ ਦੇ ਵਿੱਚ, ਕਿਉਂਕਿ ਪੁਲਿਸ ਪ੍ਰਸ਼ਾਸਨ ਵੱਲੋਂ ਅਪੀਲ ਕੀਤੀ ਗਈ ਸੀ ਕਿ ਇੱਕ ਮੌਕ ਡਰਿਲ ਦਾ ਸਾਥ ਦੇਣਾ ਚਾਹੀਦਾ ਲੋਕਾਂ ਨੂੰ, ਕਿਉਂਕਿ ਇਸ ਮੁਸ਼ਕਲ ਦੀ ਘੜੀ ਤੇ ਜੇਕਰ ਪ੍ਰਸ਼ਾਸਨ ਦੇ ਨਾਲ ਨਹੀਂ ਖੜੇ ਹੋਵਾਂਗੇ ਤੇ ਖੜੇ ਕਿਹਦੇ ਨਾਲ ਹੋਵਾਂਗੇ?
ਇੱਥੇ ਖੜਾ ਹੋ ਕੇ
ਸੋ ਲੋਕਾਂ ਵੱਲੋਂ ਭਰਵਾਂ ਹੁੰਗਾਰਾ ਮਿਲਦਾ ਨਜ਼ਰ ਆ ਰਿਹਾ ਕਿ ਉਹ ਕਿ ਮੌਕ ਡਰਿਲ ਜਿਹੜੀ ਰੱਖੀ ਗਈ ਸੀ, ਪ੍ਰੋਪਰਲੀ ਲਾਈਟਾਂ ਬੰਦ ਰੱਖੀਆਂ ਗਈਆਂ ਨੇ।
ਸਾਰਿਆਂ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਆਪਣੇ ਘਰਾਂ ਦੀਆਂ, ਆਪਣੇ ਛੱਤਾਂ ਦੀਆਂ, ਕਮਰਿਆਂ ਦੀਆਂ ਲਾਈਟਾਂ ਨੂੰ ਬੰਦ ਰੱਖਿਆ ਜਾਵੇ, ਬਿਲਕੁਲ ਬਲੈਕ ਆਊਟ ਕੀਤਾ ਜਾਵੇ ਅਤੇ ਅੱਠ ਵਜੇ ਤੋਂ ਲੈ ਕੇ ਨੌਂ ਵਜੇ ਤੱਕ ਕੋਈ ਵੀ ਘਰ ਦੀ ਲਾਈਟ ਨਾ ਜਗਾਈ ਜਾਵੇ। ਮੋਟਰਸਾਈਕਲ, ਗੱਡੀਆਂ ਤੇ ਵਹੀਕਲ ਵਾਲਿਆਂ ਨੂੰ ਕਿਹਾ ਜਾਂਦਾ ਹੈ ਕਿ ਉਹ ਆਪਣੀਆਂ ਲਾਈਟਾਂ ਨੂੰ ਬਿਲਕੁਲ ਲੋ ਬੀਮ ਤੇ ਚਲਾਉਣ ਅਤੇ ਫਾਲਤੂ ਕੋਈ ਵੀ ਰਸਤਿਆਂ ਦੇ ਵਿੱਚ, ਗਲੀਆਂ, ਮੁਹੱਲਿਆਂ, ਚੌਂਕਾਂ ਦੇ ਵਿੱਚ ਨਾ ਖੜੇ ਹੋਣ। ਬਿਲਕੁਲ ਬਲੈਕ ਆਊਟ ਕੀਤਾ ਜਾਵੇ ਅਤੇ ਮੋਕ ਡਰਿਲ ਦੀ ਵਿਵਸਥਾ ਨੂੰ ਬਿਲਕੁਲ ਕਾਇਮ ਰੱਖਿਆ ਜਾਵੇ।
ਯਾਰ ਬਣਾਈ ਲੈਣੀ ਪੂਰੀ ਜਦ ਤੱਕ ਮੈਂ ਬੰਦ ਯਾਰ, ਜਦ ਤੱਕ ਮੈਂ ਬੰਦ ਨਹੀਂ ਕਰਨੀ
ਪੂਰੀ ਬਣ ਗਈ ਆ। ਇੰਨੀ ਵੱਡੀ ਕੀ ਕਰਨੀ ਬਣਾ ਕੇ? ਨਹੀਂ ਚਾਲੀ ਮਿੰਟ ਦੀ ਬਣਾ ਦੀ ਚਾਲੀ ਮਿੰਟ।
ਤੂੰ ਉਧਰ ਆਲੇ ਦੁਆਲੇ ਕਾਹਤੇ ਬਣਾ ਦੇ?
ਉਹ ਵੀ ਬਣਾਉਣੀ ਪੈਣੀ ਸੀ ਨਾਲ।
ਆਪਣੇ ਛੱਤਾਂ ਦੀਆਂ, ਕਮਰਿਆਂ ਦੀਆਂ ਲਾਈਟਾਂ ਨੂੰ
ਆ ਲੈ ਉਧਰ ਉਧਰ।
ਕੋਈ ਨਾਲ ਹੋਣਾ
ਬੰਦ ਰੱਖਿਆ ਜਾਵੇ, ਬਿਲਕੁਲ ਬਲੈਕ ਆਊਟ ਕੀਤਾ ਜਾਵੇ ਅਤੇ ਅੱਠ ਵਜੇ ਤੋਂ
ਕਿੰਨੇ ਵਜੇ ਬਣੂਗੀ?
ਸੋ ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਅਤੇ ਇਸ ਮੁਸ਼ਕਿਲ ਦੀ ਘੜੀ ਵਿੱਚ ਤੁਸੀਂ ਵੀ ਇੱਕ ਦੂਜੇ ਤੱਕ ਇਹ ਵੀਡੀਓ ਜ਼ਰੂਰ ਪਹੁੰਚਾਓ।
ਅੱਜ ਕੀ ਆਵੇ ਵਿੱਚ ਹੈ, ਫੇਰ ਪਤਾ ਲੱਗਦਾ
ਵੱਧ ਤੋਂ ਵੱਧ ਫੇਸਬੁੱਕ ਗਰੁੱਪਾਂ, WhatsApp ਗਰੁੱਪਾਂ ਦੱਬ ਕੇ ਵੀਡੀਓ ਸ਼ੇਅਰ ਕਰ ਦਿਓ ਅਤੇ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ। ਸੋ ਜਲੰਧਰ ਤੋਂ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ ਦੁਆਬਾ ਚੌਂਕ ਤੋਂ, ਜਿੱਥੇ ਕਿ ਪੁਲਿਸ ਪ੍ਰਸ਼ਾਸਨ ਵੱਲੋਂ ਲੋਕਾਂ ਨੂੰ
ਯਾਰ, ਨੈਟ ਨਹੀਂ ਚੱਲਣਾ।
ਇੱਧਰ ਲਾ ਦੀ ਸਾਨੂੰ।
ਲੋਕਾਂ ਨੂੰ ਅਪੀਲ ਕੀਤੀ ਗਈ ਹੈ ਅਤੇ ਲਾਈਟਾਂ ਬੰਦ ਰੱਖੀਆਂ ਗਈਆਂ ਨੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਆਪਣੇ ਦੋਸਤਾਂ ਰਿਸ਼ਤੇਦਾਰਾਂ ਨਾਲ ਸ਼ੇਅਰ ਜ਼ਰੂਰ ਕਰ ਦਿਓ।
ਨਹੀਂ ਨਹੀਂ ਪਹਿਲਾਂ ਇਤਨਾ।
ਕਿਸ਼ਨਪੁਰੇ ਜਾਣਾ ਬਸ, ਠੀਕ ਹੈ, ਠੀਕ ਹੈ। ਸੋ ਦੇਖ ਸਕਦੇ ਹੋ ਕਿ ਪ੍ਰੋਪਰ ਮੁਕੰਮਲ ਤੌਰ ਤੇ ਪ੍ਰਸ਼ਾਸਨ ਦਾ ਲੋਕਾਂ ਵੱਲੋਂ ਸਾਥ ਮਿਲਦਾ ਨਜ਼ਰ ਆ ਰਿਹਾ ਹੈ ਤੇ ਲਾਈਟਾਂ ਕਹਿਣ ਤੋਂ ਪਹਿਲਾਂ ਹੀ ਬੰਦ ਰੱਖੀਆਂ ਗਈਆਂ ਨੇ।
ਕਿਤਨ ਕਾ ਕਰ ਲੰਗਾ ਇੱਕ ਦੋ।
ਤੇ ਸੋ ਅਪੀਲ ਵੀ ਕੀਤੀ ਜਾ ਰਹੀ ਹੈ ਪ੍ਰਸ਼ਾਸਨ ਵੱਲੋਂ ਕਿ ਲਾਈਟਾਂ ਮੁਕੰਮਲ ਤੌਰ ਤੇ ਬੰਦ ਰੱਖੇ ਜਾਣ, ਲੇਕਿਨ ਕੁਝ ਗਿਣੇ ਚੁਣੇ ਲੋਕ ਹੁੰਦੇ ਨੇ ਜੋ ਕਿ ਅੜੀਅਲ ਸੁਭਾਅ ਦੇ ਵੀ ਹੁੰਦੇ ਨੇ, ਲਾਈਟਾਂ ਬੰਦ ਨਹੀਂ ਕਰਦੇ। ਸੋ ਲੇਕਿਨ ਉਹ ਪੁਲਿਸ ਵੱਲੋਂ ਅਪੀਲ ਕਰਕੇ ਉਹ ਲਾਈਟਾਂ ਪ੍ਰੋਪਰਲੀ ਬੰਦ ਕਰਵਾਈਆਂ ਜਾ ਰਹੀਆਂ ਨੇ। ਸੋ ਕਿਸ਼ਨਪੁਰਾ ਚੌਂਕ ਜਲੰਧਰ ਤੋਂ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ, ਜਿੱਥੇ ਕਿ ਲਾਈਟਾਂ ਪ੍ਰੋਪਰ ਮੁਕੰਮਲ ਤੌਰ ਤੇ ਬੰਦ ਕਰਵਾਈਆਂ ਜਾ ਰਹੀਆਂ ਨੇ, ਤਾਂ ਕਿ ਮੌਕ ਡਰਿਲ ਨੂੰ ਆਪਾਂ ਹੰਡਰਡ ਪਰਸੈਂਟ ਸਕਸੈਸਫੁਲ ਕਰ ਸਕੀਏ, ਕਿਉਂਕਿ ਇੱਕ ਇਹ ਪ੍ਰੈਕਟਿਸ ਹੀ ਕਹੀ ਜਾ ਸਕਦੀ ਹੈ ਈਜ਼ੀ ਭਾਸ਼ਾ ਸਮਝਾਉਣ ਲਈ, ਤਾਂ ਕਿ ਪਰਮਾਤਮਾ ਨਾ ਕਰੇ ਜੇਕਰ ਕਦੀ ਕੋਈ ਇਹ ਔਖੀ ਘੜੀ ਆਉਂਦੀ ਹੈ ਤਾਂ ਪਹਿਲਾਂ ਤੋਂ ਅਸੀਂ ਸੰਚੇਤ ਰਹੀਏ। ਸੋ ਦੇਖ ਸਕਦੇ ਹੋ ਕਿ ਪ੍ਰਸ਼ਾਸਨ ਵੱਲੋਂ ਵਾਰ-ਵਾਰ ਅਪੀਲ ਕੀਤੀ ਜਾ ਰਹੀ ਹੈ ਕਿ ਜਿਹੜੇ ਵੀ ਆਪਣੇ ਭਰਾ ਭੈਣ ਲਾਈਟਾਂ ਜਗਾ ਕੇ ਆਪਣੇ ਔਨ ਰੱਖੀਆਂ ਹੋਈਆਂ ਨੇ, ਉਹ ਵੀ ਮੌਕ ਡਰਿਲ ਦਾ, ਬਲੈਕ ਆਊਟ ਦਾ ਸਾਥ ਦੇਵੇ।
ਸੋ ਕਿਸ਼ਨਪੁਰਾ ਚੌਂਕ ਜਲੰਧਰ ਤੋਂ ਤਸਵੀਰਾਂ ਲਾਈਵ ਦਿਖਾਉਣ ਦੀ ਕੋਸ਼ਿਸ਼ ਕਰ ਰਹੇ। ਕਮੈਂਟ ਕਰਕੇ ਜਰੂਰ ਦੱਸੋ ਕਿੱਥੋਂ ਵੀਡੀਓ ਦੇਖ ਰਹੇ ਨੇ।
ਆਪਣੀਆਂ ਗੱਡੀਆਂ ਵਹੀਕਲਾਂ ਦੀਆਂ ਲਾਈਟਾਂ ਨੂੰ ਲੋ ਬੀਮ ਤੇ ਚਲਾਓ ਜੀ। ਆਪਣੇ ਘਰਾਂ ਦੀਆਂ ਲਾਈਟਾਂ ਨੂੰ ਬੰਦ ਰੱਖੋ ਜੀ। ਆਪਣੇ ਛੱਤਾਂ ਦੀਆਂ, ਕਮਰਿਆਂ ਦੀਆਂ ਲਾਈਟਾਂ ਨੂੰ ਬੰਦ ਰੱਖੋ। ਅੱਠ ਵਜੇ ਤੋਂ ਲੈ ਕੇ ਨੌਂ ਵਜੇ ਤੱਕ ਬਿਲਕੁਲ ਬਲੈਕ ਆਊਟ ਹੈ ਅਤੇ ਬਲੈਕ ਆਊਟ ਦਾ ਸਾਥ ਦਿਓ ਅਤੇ ਫਾਲਤੂ ਰਸਤਿਆਂ ਦੇ ਵਿੱਚ, ਘਰਾਂ ਦੇ ਵਿੱਚ ਆਪਣੇ ਜਾਓ, ਫਾਲਤੂ ਨਾ ਖੜੇ ਹੋਵੋ ਇੱਥੇ।
ਜਾਓ ਜਾਓ ਘਰਾਂ ਨੂੰ, ਜਾਓ ਜਾਓ ਘਰਾਂ ਨੂੰ,
ਚੌਂਕਾਂ ਘਰਾਂ ਦੇ ਵਿੱਚ, ਗਲੀਆਂ ਮੁਹੱਲਿਆਂ ਦੇ ਵਿੱਚ ਫਾਲਤੂ ਨਾ ਖੜੇ ਹੋਵੋ ਸ਼੍ਰੀਮਾਨ ਜੀ, ਘਰਾਂ ਨੂੰ ਜਾਓ।
ਜਾਓ ਜਾਓ ਘਰਾਂ ਨੂੰ,
ਬਿਲਕੁਲ ਪ੍ਰਸ਼ਾਸਨ ਦਾ ਸਾਥ ਦਿੱਤਾ ਜਾਵੇ। ਗਲੀਆਂ ਮੁਹੱਲਿਆਂ ਚੌਂਕਾਂ ਦੇ ਵਿੱਚ ਫਾਲਤੂ ਨਾ ਖੜੇ ਜਾਵੇ ਅਤੇ ਆਪਣੀਆਂ ਲਾਈਟਾਂ ਬੰਦ ਕੀਤੀਆਂ ਜਾਣ।
ਜਾਓ ਜਾਓ ਘਰਾਂ ਨੂੰ ਜਾਓ।
ਘਰਾਂ ਦੀਆਂ, ਕਮਰਿਆਂ ਦੀਆਂ, ਛੱਤਾਂ ਦੀਆਂ ਲਾਈਟਾਂ ਨੂੰ ਬੰਦ ਰੱਖੋ ਅਤੇ ਬਿਲਕੁਲ ਬਲੈਕ ਆਊਟ ਦਾ ਸਾਥ ਦਿਓ। ਮੋਕ ਡਰਿਲ ਮੋਕ ਡਰਿਲ ਵਿਵਸਥਾ ਨੂੰ ਕਾਇਮ ਰੱਖਦੇ ਹੋਏ ਪੂਰਾ ਸਾਥ ਦਿਓ ਜੀ।
ਤੇਰੀ ਵੀ ਚੁੱਕੀ
ਸੋ ਦੋਸਤੋ, ਲਾਈਵ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਜਿੱਥੇ ਕਿ ਪੁਲਿਸ ਪ੍ਰਸ਼ਾਸਨ ਵੱਲੋਂ ਅਪੀਲ ਕੀਤੀ ਜਾ ਰਹੀ ਹੈ।
ਆਪਣੇ ਘਰਾਂ ਦੀਆਂ, ਆਪਣੇ ਛੱਤਾਂ ਦੀਆਂ ਲਾਈਟਾਂ ਨੂੰ ਬੰਦ ਰੱਖੋ।
ਰਹਿਣ ਦੇ ਲਈ
ਬਿਲਕੁਲ ਬਲੈਕ ਆਊਟ ਕੀਤਾ ਜਾਵੇ। ਆਪਣੀਆਂ ਵਹੀਕਲਾਂ, ਮੋਟਰਸਾਈਕਲਾਂ ਦੀਆਂ ਲਾਈਟਾਂ ਨੂੰ ਲੋ ਬੀਮ ਤੇ ਚਲਾਓ।
ਸੋ ਦੇਖ ਸਕਦੇ ਹੋ ਦੋਸਤੋ, ਲਾਈਵ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ,
ਕੋਸ਼ਿਸ਼ ਕਰੋ ਕਿ ਆਪਣੇ ਘਰਾਂ ਦੇ ਵਿੱਚ ਹੀ ਰਹੋ ਅੱਠ ਵਜੇ ਤੋਂ ਲੈ ਕੇ ਨੌਂ ਵਜੇ ਤੱਕ।
ਜਿੱਥੇ ਕਿ ਪ੍ਰੋਪਰਲੀ ਮੁਕੰਮਲ ਤੌਰ ਤੇ
ਇਹ ਇੱਕ ਅੱਠ ਵਜੇ ਤੋਂ ਲੈ ਕੇ ਨੌਂ ਵਜੇ ਤੱਕ ਜੋ ਬਲੈਕ ਆਊਟ ਕੀਤਾ ਗਿਆ ਹੈ, ਇੱਕ ਖਾਸ ਵਜ੍ਹਾ ਹੈ।
ਪ੍ਰਸ਼ਾਸਨ ਵੱਲੋਂ ਬੰਦ ਕਰਵਾਇਆ ਜਾ ਰਿਹਾ ਹੈ।
ਇਹ ਮੋਕ ਡਰਿਲ ਹੈ।
ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਜਿੱਥੇ ਤੁਹਾਨੂੰ
ਮੋਕ ਡਰਿਲ ਦੀ ਵਜ੍ਹਾ ਦੇ ਕਾਰਨ ਲਾਈਟਾਂ ਨੂੰ ਬੰਦ ਕਰਵਾਇਆ ਗਿਆ
ਘਰਾਂ ਨੂੰ ਜਾਓ ਤੁਸੀਂ,
ਪ੍ਰੋਪਰ ਮੁਕੰਮਲ ਤੌਰ ਤੇ ਲਾਈਟਾਂ ਬੰਦ
ਹੈ।
ਘਰੇ ਨਹੀਂ ਜਾਂਦੇ।
ਕਰਵਾਈਆਂ ਜਾ ਰਹੀਆਂ ਨੇ।
ਆਪਣੇ ਘਰਾਂ ਦੀਆਂ ਲਾਈਟਾਂ ਦੁਕਾਨਾਂ ਬੰਦ ਕਰੋ ਜੀ।
ਜਾਓ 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 ਘਰਾਂ ਨੂੰ, ਬਾਕੀ
ਇਹਨਾਂ ਨੂੰ ਥੱਲੇ ਬੰਦ ਕਰੋ ਲਾਈਟ ਇਹਨਾਂ ਨੂੰ।
ਸੋ ਦੇਖ ਸਕਦੇ ਹੋ ਕਿ
ਅੰਦਰ ਲਾਈਟ ਜਗ ਰਹੀ ਹੈ, ਇਹਨਾਂ ਨੂੰ ਬਿਲਕੁਲ ਬੰਦ ਕਰੋ ਤੇ ਪ੍ਰਸ਼ਾਸਨ ਦਾ ਸਾਥ ਦਿਓ ਜੀ।
ਬਾਕੀ ਜਾਓ ਘਰਾਂ ਨੂੰ, ਚਲੋ ਜਾਓ ਜਾਓ ਘਰਾਂ ਨੂੰ।
ਅਤੇ ਬਾਕੀ ਫਾਲਤੂ ਜੋ ਇੱਥੇ ਇੱਧਰ ਉੱਧਰ ਖੜੇ ਹਨ ਚੌਂਕਾਂ ਕਚਹਿਰੀਆਂ ਵਿੱਚ, ਉਹ ਆਪਣੇ ਘਰਾਂ ਨੂੰ ਜਾਣ। ਸ਼੍ਰੀਮਾਨ ਜੀ, ਤੁਸੀਂ ਵੀ ਆਪਣੇ ਘਰਾਂ ਨੂੰ ਜਾਓ, ਜਾਓ ਜਾਓ ਜੀ। ਫਿਰ ਆਪਣੇ ਘਰਾਂ ਦੀਆਂ ਲਾਈਟਾਂ ਨੂੰ ਬੰਦ ਰੱਖੋ। ਸ਼੍ਰੀਮਾਨ ਜੀ, ਤੁਸੀਂ ਵੀ ਆਪਣੀ ਲਾਈਟ ਬੰਦ ਕਰੋ, ਲਾਈਟ ਬੰਦ ਕਰੋ ਠੇਕੇਦਾਰ ਸਾਹਿਬ।
ਸੋ ਦੇਖ ਸਕਦੇ ਹੋ ਕਿ ਪ੍ਰੋਪਰਲੀ ਲਾਈਟਾਂ ਬੰਦ ਰਖਵਾਈਆਂ ਜਾ ਰਹੀਆਂ ਨੇ।
ਬਾਹਰ ਨਾ ਖੜੋ ਜੀ। ਜਿਸ ਘਰਾਂ ਦੇ ਵਿੱਚ ਲਾਈਟਾਂ ਜਗਦੀਆਂ ਹਨ, ਸਿੱਧਾ ਸਿੱਧਾ ਦੁਸ਼ਮਣ ਨੂੰ ਸੰਕੇਤ ਹੈ ਤੇ ਉੱਥੇ ਹੀ ਦੁਰਘਟਨਾ ਹੋਣ ਦੇ ਚਾਂਸ ਹਨ। ਇਸ ਕਰਕੇ ਆਪਣੇ ਘਰਾਂ ਦੀਆਂ ਲਾਈਟਾਂ ਨੂੰ ਬਿਲਕੁਲ ਬੰਦ ਰੱਖੋ।
ਸੋ ਦੇਖ ਸਕਦੇ ਹੋ ਦੋਸਤੋ, ਲਾਈਵ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਵੀਡੀਓ ਨੂੰ ਆਪਣੇ ਦੋਸਤਾਂ ਨਾਲ ਵੱਧ ਤੋਂ ਵੱਧ ਰਿਸ਼ਤੇਦਾਰਾਂ ਨਾਲ ਸ਼ੇਅਰ ਜ਼ਰੂਰ ਕਰ ਦਿਓ, ਤਾਂ ਕਿ ਉਹ ਘਰ ਬੈਠੇ ਵੀ ਵੀਡੀਓ ਨੂੰ ਦੇਖ ਸਕਣ ਤੇ ਮਰੋ ਜੋ ਮੌਕ ਡਰਿਲ ਦੀ ਪ੍ਰੈਕਟਿਸ ਹੈ, ਪ੍ਰੋਪਰਲੀ ਇਹਤਿਆਤ ਹੈ, ਉਹ ਜ਼ਰੂਰੀ ਹੈ। ਸੋ ਵੀਡੀਓ ਬਾਰੇ ਕੀ ਕਹਿਣਾ ਚਾਹੁੰਦੇ ਹੋ, ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰੋ। ਵੀਡੀਓ ਨੂੰ ਵੱਧ ਤੋਂ ਵੱਧ ਆਪਣੇ ਦੋਸਤਾਂ ਰਿਸ਼ਤੇਦਾਰਾਂ ਨਾਲ ਸ਼ੇਅਰ ਜ਼ਰੂਰ ਕਰ ਦਿਓ, ਪੇਜ ਨੂੰ ਫੋਲੋ ਜ਼ਰੂਰ ਕਰ ਲਿਓ। ਲਾਈਵ ਤਸਵੀਰਾਂ ਦਮੋਰੀਆ ਪੁਲ ਜਲੰਧਰ ਤੋਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਦੇਖ ਸਕਦੇ ਹੋ ਸੋ ਦਮੋਰੀਆ ਪੁਲ ਜਲੰਧਰ, ਜਿੱਥੇ ਕਿ ਲਾਈਟਾਂ ਪ੍ਰੋਪਰਲੀ ਮੁਕੰਮਲ ਤੌਰ ਤੇ ਬੰਦ ਕਰਵਾਈਆਂ ਗਈਆਂ ਨੇ। ਸੋ ਵੀਡੀਓ ਬਾਰੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਪੇਜ ਨੂੰ ਫੋਲੋ ਜ਼ਰੂਰ ਕਰ ਲਿਓ।
ਧਿਆਨ ਨਾਲ ਭਾਈ, ਧਿਆਨ ਨਾਲ।
ਜੀ। ਸੋ ਦੇਖ ਸਕਦੇ ਹੋ ਦੋਸਤੋ, ਤਸਵੀਰਾਂ ਤੁਹਾਨੂੰ ਲਾਈਵ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਓਕੇ ਭਾਜੀ, ਓਕੇ, ਚਲੋ ਬਹੁਤ ਵਧੀਆ, ਬਹੁਤ ਵਧੀਆ।
ਓਕੇ ਜੀ।
ਮਾੜਾ ਸਾਥ। ਚਲੋ ਠੀਕ ਹੈ ਦੋਸਤੋ, ਆਪਣਾ ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਪੇਜ ਨੂੰ ਫੋਲੋ ਜ਼ਰੂਰ ਕਰ ਲਿਓ।
Vishal Ramdasia ਚੈਨਲ ਦੇ ਉੱਤੇ ਤੁਹਾਡਾ ਸਵਾਗਤ ਕਰਦੇ ਹਾਂ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਸਰਕਾਰ ਦੇ ਵੱਲੋਂ ਇੱਕ ਹੁਕਮ ਜਾਰੀ ਕੀਤਾ ਗਿਆ ਕਿ ਸਾਨੂੰ ਆਪਣੇ ਘਰਾਂ ਦੀ ਸਭ ਲਾਈਟਾਂ ਨੂੰ ਬੰਦ ਰੱਖਣਾ ਔਰ ਨਾ ਜ਼ਿਆਦਾ ਰੋਡ 'ਤੇ ਜਾਣਾ, ਨਾ ਸੜਕਾਂ ਦੇ ਉੱਤੇ ਜਾਣਾ, ਆਪਣੇ ਘਰਾਂ ਦੇ ਵਿੱਚ ਰਹਿਣਾ। ਸਾਨੂੰ ਸਰਕਾਰ ਦੇ ਨਾਲ ਮਿਲ ਕੇ ਚੱਲਣਾ ਚਾਹੀਦਾ ਔਰ ਜੋ ਵੀ ਪ੍ਰਸ਼ਾਸਨ ਸਰਕਾਰ ਸਾਨੂੰ ਗੱਲ ਕਹਿ ਰਹੀ ਹੈ, ਉਸਨੂੰ ਮੰਨ ਕੇ ਅੱਗੇ ਵਧਣਾ ਚਾਹੀਦਾ। ਸਭ ਲੋਕ ਆਪਣੀ ਲਾਈਟਾਂ ਨੂੰ ਬੰਦ ਰੱਖੋ, ਘਰੋਂ ਬਾਹਰ ਨਾ ਨਿਕਲੋ, ਕਿਉਂਕਿ ਅਸੀਂ ਵੀ ਸਰਕਾਰ ਦੇ ਨਾਲ ਖੜ੍ਹੇ ਹੋ ਕੇ ਆਪਣੇ ਦੇਸ਼ ਦੀ ਜੋ ਕਿ ਸੁਰੱਖਿਆ ਕਰ ਸਕਦੇ ਹਾਂ। ਔਰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲੋਕਾਂ ਤੱਕ ਪਹੁੰਚਾਓ ਕਿ ਲੋਕੀ ਵੀ ਜੋ ਕਿ ਸਭ ਲੋਕ ਇੱਕ ਸਾਥ ਮਿਲ ਕੇ ਜੋ ਕਿ ਅੱਗੇ ਜਾ ਸਕਣ ਔਰ ਸਰਕਾਰ ਦੇ ਇਸ ਹੁਕਮਾਂ ਨੂੰ ਮੰਨ ਸਕਣ। ਔਰ ਜੇਕਰ ਤੁਸੀਂ Vishal Ramdasia ਚੈਨਲ 'ਤੇ ਪਹਿਲੀ ਵਾਰ ਹੋ ਤੇ ਅਜੇ ਤੱਕ ਤੁਸੀਂ Vishal Ramdasia ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਸਬਸਕ੍ਰਾਈਬ ਕਰ ਸਕਦੇ ਹੋ, ਬੈਲ ਆਈਕਨ ਨੂੰ ਦਬਾ ਸਕਦੇ ਹੋ।